ਰਿਐਲਿਟੀ ਦੇ ਵਿੱਚ ਪੰਜਾਬ ਹੜ੍ਹ ਮੁਕਤ ਹੋ ਸਕਦਾ ਹੈ? ਮਤਲਬ ਕਹਿੰਦੇ ਆ ਕਿ ਵਗਦੇ ਦਰਿਆਵਾਂ ਨੂੰ ਕਿਹੜਾ ਕਿਸੇ ਨੇ ਬੰਨ੍ਹ ਮਾਰੇ ਆ।
ਕਿਉਂ, ਕੌਣ ਨਹੀਂ ਕਹਿੰਦਾ ਜੀ ਦਰਿਆਵਾਂ ਨੂੰ ਜਿਹੜੇ ਨੇ ਨਹੀਂ ਬੰਨ੍ਹ ਵੱਜ ਸਕਦੇ, ਵੱਜ ਸਕਦੇ ਆ। ਬਹੁਤ ਪੈਸਾ ਨਹੀਂ ਲੱਗਣਾ, ਤਿੰਨ ਤਿੰਨ ਚਾਰ ਸੌ ਕਰੋੜ ਚ ਟੋਟਲ।
ਗੁਆਂਢੀ ਰਾਜ ਹਰਿਆਣੇ ਨੇ ਵੀ ਕਹਿ ਦਿੱਤਾ ਕਿ ਸਾਡੇ ਵੱਲ ਦੇਖਿਓ, ਪਾਣੀ ਨਾ ਭੇਜਿਓ, ਜਦੋਂ ਜ਼ਰੂਰਤ ਹੁੰਦੀ ਉਦੋਂ ਭੇਜਦੇ ਨਹੀਂ, ਹੁਣ ਸਾਨੂੰ ਡੋਬ ਕੇ ਨਾ ਰੱਖ ਦਿਓ।
ਮਾਧੋਪੁਰ ਹੈੱਡਵਰਕਸ ਦੇ ਗੇਟ ਹੀ ਟੁੱਟ ਜਾਣ। ਹਮੇਸ਼ਾ ਜਦੋਂ ਗੇਟ ਖੋਲ੍ਹਦੇ ਨੇ ਉਦੋਂ ਪਹਿਲੋਂ ਸੈਂਟਰ ਵਾਲੇ ਖੋਲ੍ਹੇ ਜਾਂਦੇ ਨੇ, ਤੇ ਐਤਕੀ ਸਾਰੇ ਹੀ ਖੋਲ੍ਹ ਦਿੱਤੇ।
BBMB ਦੀ ਕੱਲ ਪ੍ਰੈਸ ਕਾਨਫਰੰਸ ਹੋਈ, ਜੇ ਤੁਸੀਂ ਸੁਣੀ ਹੋਵੇ ਉਹਦੇ।
ਮੈਂ ਉਹਦੇ ਤੋਂ ਕਿਹਾ ਤਾਂ ਹੀ ਤੇ BBMB ਦੇ ਚੇਅਰਮੈਨ ਦੀਆਂ ਗੱਲਾਂ ਸੁਣੀਆਂ, ਅਫਸੋਸ ਹੋਇਆ ਕਿ ਜਦ ਨੈਸ਼ਨੈਲਿਟੀ ਖਤਮ ਹੋ ਗਈ।
ਇਹ ਨਾ ਪੰਜਾਬ ਦੇ ਉਜਾੜੇ ਲਈ ਲਿਆਂਦੇ ਗਏ ਫਲੱਡਸ ਨੇ, ਨਾ ਕਿ ਆਏ ਹੋਏ ਨੇ। ਕਹਿੰਦੇ ਇਹ ਮੈਨ ਮੇਡ ਨੇ।
ਜੀ ਡਿਪਾਰਟਮੈਂਟ ਨੇ ਸੱਤ ਦਿਨ ਪਹਿਲਾਂ ਕਹਿ ਦਿੱਤਾ ਕਿ ਹੜ੍ਹ ਆਉਣਗੇ, ਇਹਨਾਂ ਨੇ ਕਿਉਂ ਨਹੀਂ ਪਾਣੀ ਛੱਡਿਆ? ਕਿਉਂ ਕਿਉਂ ਉਹਦਾ ਬਸੰਤਰ ਦਾ ਤੇ ਓਝ ਦਾ ਪਾਣੀ ਇਕੱਠਾ ਹੀ ਦੋਵੇਂ ਛੱਡ ਦਿੱਤੇ ਤੇ ਨਾਲ ਹੀ ਰਾਵੀ ਛੱਡ ਦਿੱਤੀ, ਤੇ ਫਿਰ ਮੈਨ ਮੇਡ ਕਿਹਨੇ ਕੀਤਾ ਜੀ? ਗਵਰਨਮੈਂਟ ਆਫ ਇੰਡੀਆ ਦਾ ਮੈਂ ਫਾਲਟ ਮੰਨਦਾ। ਕ੍ਰਿਮੀਨਲ ਕੇ ਕ੍ਰਿਮੀਨਲ ਉਹਨਾਂ ਨੇ ਕੀਤਾ ਕਿ ਲੋਕਾਂ ਦੇ ਨਾਲ ਇਹ ਜਿਹੜਾ ਕੀਤਾ ਕ੍ਰਿਮੀਨਲ ਉਹ ਆ ਜਾਂਦਾ ਸੈਕਸ਼ਨ, ਜ਼ਰੂਰ ਕਰਨਾ ਚਾਹੀਦਾ। ਤੁਸੀਂ ਡੀਸੀ ਰੋਪੜ ਨੂੰ ਜਾ ਕੇ ਪੁੱਛੋ ਕਿ ਤੈਨੂੰ ਇਹਨਾਂ ਨੇ ਦਿੱਤੀ ਕਿ ਕਿੰਨਾ ਪਾਣੀ ਹੈ, ਕਿੰਨਾ ਲੈਵਲ ਹੈ, ਕਿੰਨਾ ਛੱਡਣ ਲੱਗੇ, ਕਿੱਧਰ ਨੂੰ ਜਾਣ ਲੱਗੇ। ਡੀਸੀ ਰੋਪੜ ਦੀ ਵੀ ਰਿਸਪੌਂਸਿਬਿਲਟੀ, ਕਿਉਂ ਨਹੀਂ ਪ੍ਰੈਸ ਕਾਨਫਰੰਸ ਡੀਸੀ ਰੋਪੜ ਕਰ ਰਿਹਾ?
ਤੁਹਾਡੀ ਇਸ ਇੰਟਰਵਿਊ ਨੂੰ ਦੇਖ ਕੇ ਤੁਹਾਡੇ ਚਿੱਟੇ ਕੁੜਤੇ ਪਜਾਮੇ ਦੇ ਉੱਤੇ ਵੀ ਸਵਾਲ ਉੱਠ ਰਹੇ ਹੋਣਗੇ ਕਿ ਜਿੱਥੋਂ ਪੰਜਾਬ ਦੀ ਸਾਰੀ ਪੋਲੀਟੀਕਲ ਲੌਬੀ ਖੁਦ ਦਰਿਆਵਾਂ ਦੇ ਵਿੱਚ ਲੱਗੀ ਹੋਈ ਹੈ, ਖੁਦ ਦਰਿਆਵਾਂ ਦੇ ਵਿੱਚ ਉਤਰੇ, ਜਿਵੇਂ ਕੇਂਦਰੀ ਮੰਤਰੀ ਵੀ ਸੀਗੇ, ਉਹ ਵੀ ਜਿਹੜੇ ਆ ਪਾਣੀ ਦੇ ਵਿੱਚ ਉਤਰੇ ਆ, ਵੀ ਤੁਸੀਂ ਕਿਤੇ ਨਜ਼ਰ ਨਹੀਂ ਆਏ।
ਇੱਥੇ ਪਠਾਨਕੋਟ ਤੋਂ ਲੈ ਕੇ ਅਪ ਟੂ ਫਿਰੋਜ਼ਪੁਰ ਦੋ ਸੌ ਬ੍ਰੀਚਿਸ ਹੋਈਆਂ ਨੇ ਤੇ ਉਹਦੇ ਤਾਂ ਹੀ ਭਰੇ ਜਾਣਗੇ ਜੇ ਗਵਰਨਮੈਂਟ ਆਫ ਇੰਡੀਆ ਦੀ ਧੌਣ ਤੇ ਗੋਡਾ ਰੱਖਾਂਗੇ ਕਿ ਤੁਹਾਡੀ ਤੁਹਾਡੀ ਤੁਹਾਡੇ ਬੰਕਰ ਜਿੱਥੇ ਤੁਸੀਂ ਰਿਪੇਅਰ ਕੀਤੇ, ਬਹੁਤ ਵੱਡਾ ਇਹ ਆਏਗਾ ਫੈਕਟਰ। ਜਿੱਥੋਂ ਜਿੱਥੋਂ ਬੰਕਰ ਰਿਪੇਅਰ ਹੋਏ ਉੱਥੇ ਦੁਬਾਰਾ ਫਿਰ ਮਿੱਟੀ ਪਾ ਕੇ ਉਹਨਾਂ ਨੂੰ ਪੂਰਨਾ ਚਾਹੀਦਾ ਸੀ, ਉੱਥੋਂ ਆਣ ਕੇ ਜਿਹੜੀ ਦਰਿਆ ਰਾਵੀ ਨੇ ਤੋੜਿਆ। ਹੜ੍ਹ ਵੀ ਸਾਨੂੰ ਮਾਰ ਪੈਂਦੀ ਹੈ ਬਾਰਡਰ ਵਾਲਿਆਂ ਨੂੰ, ਸਾਨੂੰ ਜਦੋਂ ਕਦੇ ਹਿਲਜੁਲ ਹੁੰਦੀ ਹੈ ਉਦੋਂ ਵੀ ਮਾਰ ਪੈਂਦੀ ਹੈ। ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਕਹਿੰਦਾ ਕਿ ਫਸਟ ਡਿਫੈਂਸ ਲਾਈਨ ਨੂੰ ਮਜ਼ਬੂਤ ਕਰੋ। ਫਸਟ ਡਿਫੈਂਸ ਲਾਈਨ ਸਾਡੀ ਉਹ ਆ, ਤੁਸੀਂ ਬੰਦ ਰਾਵੀ ਦਾ। ਸੈਕਿੰਡ ਡਿਫੈਂਸ ਲਾਈਨ ਹੈ ਸਾਡੀ ਸੱਕੀ ਨਾਲਾ। ਜਦੋਂ ਦੋਵੇਂ ਮਿਲ ਜਾਣ ਉਦੋਂ ਫਿਰ ਸਾਡੇ ਇਲਾਕੇ 'ਚ ਤਬਾਹੀ ਆਉਂਦੀ। ਉਹਦੀ ਬਣਦੀ ਕਿ ਨਹੀਂ ਬਣਦੀ? ਜਿਹੜਾ ਇੰਚਾਰਜ ਹੈ ਸਾਡੇ ਮਾਧੋਪੁਰ ਹੈੱਡਵਰਕਸ ਦਾ, ਉਹਦੀ ਬਣਦੀ ਹੈ ਨਾ? ਡਿਪਟੀ ਕਮਿਸ਼ਨਰ ਪਠਾਨਕੋਟ ਦੀ ਪ੍ਰੈਸ ਕਾਨਫਰੰਸ ਬਣਦੀ ਹੈ ਨਾ ਕਿ ਕਿਉਂ ਟੁੱਟੇ ਨੇ? ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀ ਪ੍ਰੈਸ ਕਾਨਫਰੰਸ ਬਣਦੀ ਹੈ। ਕਲੈਰੀਫਿਕੇਸ਼ਨ ਜ਼ਰੂਰੀ ਹੈ।
ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Rozana Spokesman, ਮੈਂ ਨਵਜੋਤ ਸਿੰਘ ਧਾਲੀਵਾਲ। ਪੰਜਾਬ ਦੇ ਹਾਲਾਤ ਕਿਸੇ ਤੋਂ ਲੁਕੇ ਨਹੀਂ, ਹਰ ਪਾਸੇ ਬਰਬਾਦੀ ਦਾ ਮੰਜ਼ਰ ਹੈ। ਕਿਸਾਨੀ ਖਾਸ ਕਰਕੇ ਜਿਹੜੀ ਕਿ ਪਹਿਲਾਂ ਕਰਜ਼ੇ 'ਚ ਡੁੱਬੀ ਸੀ, ਹੁਣ ਹੜ੍ਹਾਂ ਨੇ ਡੋਬ ਦਿੱਤੀ ਹੈ। ਹਰ ਕਿਸਾਨ ਤਰਾਹ ਤਰਾਹ ਕਰ ਰਿਹਾ ਹੈ, ਪਰ ਇੱਕ ਗੱਲ ਹੈ ਜਿਹੜੀ ਕਿ ਪੂਰੇ ਵਰਲਡ ਦੇ ਵਿੱਚ ਫੈਲੀ ਹੈ ਕਿ ਹੌਸਲੇ ਹਲੇ ਵੀ ਪਸਤ ਨਹੀਂ ਹੋਏ, ਚੜ੍ਹਦੀ ਕਲਾ ਦੇ ਵਿੱਚ ਨੇ। ਵਿਸ਼ੇ ਤੇ ਗੱਲਬਾਤ ਕਰਨ ਲਈ ਸਾਬਕਾ ਉਪ ਮੁੱਖ ਮੰਤਰੀ ਔਰ ਮੌਜੂਦਾ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਸਾਡੇ ਨਾਲ ਨੇ, ਤੁਹਾਡਾ ਸਵਾਗਤ ਹੈ। ਰੰਧਾਵਾ ਸਾਹਿਬ, ਅਕਸਰ ਮਾਰ ਜ਼ਿਆਦਾ ਜੇਕਰ ਦੇਖੀ ਜਾਂਦੀ ਸੀ ਉਹ ਘੱਗਰ ਦੇ ਇਲਾਕੇ ਦੀ, ਮਾਲਵੇ ਦੇ ਵਿੱਚ ਅਕਸਰ ਹੀ ਵੇਖੀ ਜਾਂਦੀ ਸੀ। ਅਜਿਹੀ ਪ੍ਰਕੋਪ ਹੋਇਆ ਕਿ ਜਿਸ ਤਰੀਕੇ ਨਾਲ ਦਰਿਆਵਾਂ ਨੇ ਮਾਰ ਕੀਤੀ ਆ, ਮਾਝਾ ਤਾਂ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ, ਖਾਸ ਕਰਕੇ ਉਹ ਜ਼ਿਮੀਂਦਾਰ ਵਰਗ ਜਿਹੜਾ ਕਿ ਕਮਾਈ ਦਾ ਸੀਜ਼ਨ ਸੀ, ਜਿਹੜਾ ਝੋਨਾ ਜ਼ਿਮੀਂਦਾਰ ਨੂੰ ਬਚਾਉਂਦਾ, ਉਹ ਅੱਜ ਡੁੱਬ ਚੁੱਕਿਆ। ਤੁਹਾਡੇ ਇਲਾਕੇ ਦਾ, ਹਲਕੇ ਦਾ ਕੀ ਹਾਲ ਹੈ?
ਵੇਖੋ ਨਵਜੋਤ ਜੀ, ਇਹ ਜਿਹੜੀ ਤੁਸੀਂ ਗੱਲ ਕਹੀ ਆ ਨਾ ਕਿ ਘੱਗਰ ਜਾਂ ਇਹ ਨੁਕਸਾਨ ਹਮੇਸ਼ਾ ਮਾਝੇ 'ਚ ਵੀ ਬਹੁਤ ਹੋਇਆ।
ਹੂੰ
ਅਠਾਸੀ ਦੇ ਲੈ ਲਓ, ਉਹਦੇ ਤੋਂ ਪਹਿਲੇ ਹੜ੍ਹ ਲੈ ਲਓ,
ਹੂੰ
ਉਹਦੇ 'ਚ ਵੇਖੋ ਮੈਂ ਇਹ ਨਹੀਂ ਕਹਿੰਦਾ ਕਿ ਕਿਹਦਾ ਗਲਤੀ ਕਿਹਦੀ ਨਹੀਂ ਗਲਤੀ।
ਹੂੰ
ਅਠਾਸੀ ਦੇ ਹੜ੍ਹਾਂ ਤੋਂ ਬਾਅਦ ਸੈਂਤੀ ਸਾਲ ਤਕਰੀਬਨ ਆਲਮੋਸਟ ਹੋ ਚਲੇ ਨੇ, ਅਸੀਂ ਲੈਸਨ ਹੀ ਨਹੀਂ ਲਿਆ।
ਹੂੰ ਹੂੰ
ਉਹਦੇ 'ਚ ਮੈਂ ਵੀ ਦਸ ਪੰਦਰਾਂ ਸਾਲ ਰਿਹਾ,
ਹੂੰ
ਉਹਦੇ 'ਚ ਬਾਦਲ ਸਾਹਿਬ ਵੀ ਰਹੇ, ਉਹਦੇ 'ਚ ਕੈਪਟਨ ਸਾਹਿਬ ਵੀ ਰਹੇ।
ਹੂੰ
ਸਭ ਤੋਂ ਵੱਡੀ ਜਿਹੜੀ ਤੁਸੀਂ ਜਿਹੜੀ ਗੱਲ ਕੀਤੀ ਆ, ਵੇਖੋ ਜਦੋਂ ਆਪਾਂ ਤੁਰਦੇ ਹਾਂ ਪਠਾਨਕੋਟ ਤੋਂ
ਹੂੰ
up to Ajnala, right side ਤੇ ਪਾਕਿਸਤਾਨ ਹੈ, ਲੈਫਟ ਸਾਈਡ ਤੇ ਪੰਜਾਬ ਆ,
ਜੀ, ਹੂੰ
ਹਿੰਦੁਸਤਾਨ ਆ। ਬਹੁਤ ਦੇਰ ਪਹਿਲਾਂ ਤੁਸੀਂ ਬੰਦ ਬਣਿਆ, ਕਈ ਸਾਲ ਹੋ ਗਏ ਨੇ, ਮੇਰੇ ਖਿਆਲ ਬਹੱਤਰ ਤਿਹੱਤਰ ਦੀ ਜਦੋਂ ਵਾਰ ਲੱਗੀ ਸੀ ਪਾਕਿਸਤਾਨ ਦੇ ਨਾਲ, ਉਹਦੇ ਬਾਅਦ ਇਹ ਤੁਸੀਂ ਬੰਦ ਦੀ ਅਲੱਗ-ਅਲੱਗ ਟਾਈਮ ਤੇ ਰਿਪੇਅਰ ਵੀ ਹੁੰਦੀ ਰਹੀ।
ਜੀ ਜੀ
ਫਸਟ ਡਿਫੈਂਸ ਲਾਈਨ ਸਾਡੀ ਉਹ ਆ ਤੁਸੀਂ ਬੰਦ ਰਾਵੀ ਦਾ।
ਹੂੰ
ਸੈਕਿੰਡ ਡਿਫੈਂਸ ਲਾਈਨ ਹੈ ਸਾਡੀ ਸੱਕੀ ਨਾਲਾ ਉੱਤੇ।
ਹੂੰ
ਜਦੋਂ ਦੋਵੇਂ ਮਿਲ ਜਾਣ ਉਦੋਂ ਫਿਰ ਸਾਡੇ ਇਲਾਕੇ 'ਚ ਤਬਾਹੀ ਆਉਂਦੀ ਆ।
ਹੂੰ
ਬਹੁਤ ਸਾਲਾਂ ਬਾਅਦ ਦੋਨੋਂ ਫਿਰ ਇਕੱਠੇ ਹੋ ਗਏ
ਹੂੰ
ਤੇ ਅਜਨਾਲੇ ਤੱਕ ਇਸੇ ਹੀ ਰਾਵੀ ਨੇ ਤੇ ਸੱਕੀ ਨੇ ਦੋਨਾਂ ਨੇ ਮਿਲ ਕੇ ਤਬਾਹੀ ਮਚਾ ਦਿੱਤੀ।
ਹੂੰ
ਅੱਜ ਪੰਜਾਬ ਗਵਰਨਮੈਂਟ ਨੂੰ ਜਿੱਥੇ ਗੱਲਾਂ ਕਰਨ ਦੀ ਲੋੜ ਆ, ਉੱਥੇ ਸਭ ਤੋਂ ਵੱਡੀ ਜੇ ਮੈਂ ਉੱਥੇ ਜਿਹੜੇ ਸਭ ਤੋਂ ਵੱਧ ਕੋਰੀਡੋਰ 'ਚ ਜਿਹਦਾ ਨੁਕਸਾਨ ਹੋਇਆ ਪਿੰਡ ਦਾ, ਪੱਖੋ ਕੇ ਟਾਹਲੀ ਸਾਹਿਬ, ਗੁਰੂ ਨਾਨਕ ਸਾਹਿਬ ਦੀ ਸਭ ਤੋਂ ਪਹਿਲਾਂ ਉੱਥੇ ਉਹਨਾਂ ਆਣ ਕੇ ਜਦੋਂ ਕਰਤਾਰਪੁਰ ਸਾਹਿਬ ਗਏ ਨੇ, ਸਭ ਤੋਂ ਪਹਿਲਾਂ ਡੇਰਾ ਉਹਨਾਂ ਨੇ ਉੱਥੇ ਲਾਇਆ ਸੀ ਪੱਖੋ ਕੇ ਟਾਹਲੀ ਸਾਹਿਬ।
ਜੀ ਜੀ,
ਉਹਨਾਂ ਪਿੰਡਾਂ ਦੇ ਵਿੱਚ ਜਦੋਂ ਆਪਾਂ ਚੱਲਦੇ ਹਾਂ
ਹੂੰ
ਤੇ ਮੇਰਾ ਖਿਆਲ ਹੈ ਕਿ ਉਹ ਨੁਕਸਾਨ ਹੁਣ ਭਰਪਾਈ ਨਹੀਂ ਹੋਣੀ। ਅੱਗੇ ਸੈਂਤੀ ਸਾਲ ਬਾਅਦ ਬਹੁਤ ਮੁਸ਼ਕਲ ਨਾਲ ਬਾਰਡਰ ਦੇ ਲੋਕਾਂ ਦੇ ਪੈਰ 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 ਲੱਗੇ ਸੀ, ਬਹੁਤ ਵਧੀਆ ਤਰੀਕੇ ਨਾਲ ਲੱਗੇ।
ਹੂੰ
ਮੈਂ ਜਿਹੜੀ ਕਹਿ ਇਹ ਮੈਂ ਕਹਿਣਾ ਚਾਹੁੰਦਾ ਕਿ ਸਰਕਾਰ ਦੀ ਅਣਗਹਿਲੀ ਵੀ ਆ।
ਜਿਸ ਵੇਲੇ ਮੈਨੂੰ ਯਾਦ ਆ, ਸਾਡੇ ਡੀਸੀ ਹੁੰਦੇ ਸੀ ਇਸ਼ਫਾਕ ਮੁਹੰਮਦ, ਉਹਨਾਂ ਵੇਲੇ ਪਾਣੀ ਜਦੋਂ ਆਇਆ, ਉਹਨਾਂ ਇਨ ਰਾਈਟਿੰਗ ਭੇਜਿਆ ਸੀ ਕਿ ਪਹਿਲਾਂ ਪਾਣੀ ਉੱਥੋਂ ਨਿਕਲਿਆ ਜਿਸ ਵੇਲੇ
ਹੂੰ
ਉਝ ਸਾਡੇ ਤਿੰਨ ਤਿੰਨ ਵਿੱਚ ਪੈਂਦੇ, ਉਝ, ਬਸੰਤਰ ਤੇ ਉਹ ਜਿਹੜਾ ਹੈਗਾ ਜੇਲਮ ਵਾਲਿਆਂ ਦਾ ਉੱਥੋਂ ਇੱਕ ਨਦੀ ਜੀ ਆਉਂਦੀ ਹੈ, ਉਹ ਵਿੱਚ ਡਿੱਗ ਪੈਂਦੀਆਂ ਨੇ ਇਹਦੇ 'ਚ, ਉਹਦੇ ਨਾਲ ਜ਼ਿਆਦਾ ਨੁਕਸਾਨ ਹੁੰਦਾ।
ਜੀ
ਜਿਸ ਵੇਲੇ ਉੱਧਰੋਂ ਪਾਣੀ ਆਇਆ
ਹੂੰ
ਤੇ ਉਦੋਂ ਚਾਹੀਦਾ ਕਿ ਜਿਹੜਾ ਸਾਡਾ ਉੱਥੇ ਸ਼ਾਹਪੁਰ ਕੰਡੀ ਬਰਾਜ ਤੇ ਪਾਣੀ ਰੁਕਿਆ ਹੁੰਦਾ ਥੀਨ ਡੈਮ ਵਾਲਾ, ਉਦੋਂ ਗੇਟ ਨਹੀਂ ਖੋਲ੍ਹੇ ਜਾਂਦੇ। ਪਹਿਲੀ ਵਾਰੀ ਹੋਇਆ ਕਿ ਦੋਵੇਂ ਗੇਟ ਇਕੱਠੇ ਹੀ ਖੋਲ੍ਹ ਦਿੱਤੇ, ਉਧਰੋਂ ਪਾਣੀ ਆ ਗਿਆ, ਉਧਰੋਂ ਇਹ ਗੇਟ ਖੋਲ੍ਹ ਦਿੱਤੇ ਤੇ ਤਬਾਹੀ ਵਾਲੀ ਅਖੀਰ ਹੋ ਗਈ। ਇਹਦੇ ਤੋਂ ਉੱਤੇ ਤੇ ਰਿਸਪੌਂਸਿਬਿਲਿਟੀ ਫਿਕਸ ਹੋਣੀ ਚਾਹੀਦੀ ਹੈ ਨਾ।
ਹੂੰ
ਉਹਦੇ ਬਾਅਦ ਫਿਰ ਅੱਗੇ ਚੱਲਣਾ ਚਾਹੀਦਾ ਕਿ ਪਹਿਲਾਂ ਉਹਨਾਂ ਨੂੰ ਕਹੋ ਕਿ ਕਿੰਨਾ ਨੇ ਗੇਟ ਨਹੀਂ ਖੋਲ੍ਹਣ ਦਿੱਤੇ ਜਾਂ ਕਿੰਨਾ ਨੇ ਗੇਟ ਖੁਲਵਾਏ ਨੇ।
ਹੂੰ ਹੂੰ
ਮਾਧੋਪੁਰ ਹੈੱਡਵਰਕਸ ਦੇ ਗੇਟ ਹੀ ਟੁੱਟ ਜਾਣ,
ਹੂੰ
ਇਹ ਤੇ ਕਦੀ ਸੁਣਿਆ ਹੀ ਨਹੀਂ ਸੀ। ਹਮੇਸ਼ਾ ਜਦੋਂ ਗੇਟ ਖੋਲ੍ਹਦੇ ਨੇ ਉਦੋਂ ਪਹਿਲੋਂ ਸੈਂਟਰ ਵਾਲੇ ਖੋਲ੍ਹੇ ਜਾਂਦੇ ਨੇ, ਤੇ ਐਤਕੀ ਸਾਰੇ ਹੀ ਖੋਲ੍ਹ ਦਿੱਤੇ। ਇਹਦਾ ਜਵਾਬਦੇਹ ਤੇ ਪੰਜਾਬ ਸਰਕਾਰ ਬਣਦੀ ਆ, ਆਫੀਸਰ ਬਣਦੇ ਨੇ।
ਹੂੰ ਪ੍ਰਸ਼ਾਸਨਿਕ ਨਲਾਇਕੀ ਹੈ।
ਇਹ ਤੇ ਹੁਣ ਮੁੱਖ ਮੰਤਰੀ ਸਾਹਿਬ ਦੇਖਣ।
ਹੂੰ
ਮੈਂ ਹੁੰਦਾ ਤੇ ਮੈਂ ਤਾਂ ਜ਼ਰੂਰ ਕ੍ਰਿਮੀਨਲ ਕੇਸ ਰਜਿਸਟਰ ਕਰਦਾ ਆਫੀਸਰਾਂ ਦੇ ਅਗੇਂਸਟ।
ਹੂੰ
ਇਹ ਕ੍ਰਿਮੀਨਲ ਕੇ ਕ੍ਰਿਮੀਨਲ ਉਹਨਾਂ ਨੇ ਕੀਤਾ ਕਿ ਲੋਕਾਂ ਦੇ ਨਾਲ ਇਹ ਜਿਹੜਾ ਕੀਤਾ ਕ੍ਰਿਮੀਨਲ ਉਹ ਆ ਜਾਂਦਾ ਸੈਕਸ਼ਨ, ਜ਼ਰੂਰ ਕਰਨਾ ਚਾਹੀਦਾ ਸੀ। ਯਾਰ ਆਪਾਂ ਮੈਂ
ਮੁੱਖ ਮੰਤਰੀ ਸਾਹਿਬ ਤਾਂ ਖੁਦ ਬਿਮਾਰ ਪੈ ਗਏ, ਲਗਾਤਾਰ ਹਲਕਿਆਂ ਦੇ ਦੌਰੇ ਕਰ ਰਹੇ ਸੀਗੇ।
ਨਵਜੋਤ ਜੀ, ਵੇਖੋ, ਪਰਮਾਤਮਾ ਉਹਨਾਂ ਨੂੰ ਸਿਹਤ ਬਖਸ਼ੇ ਔਰ ਚੀਫ ਮਿਨਿਸਟਰ ਜਿਹੜਾ ਹੁੰਦਾ ਹਮੇਸ਼ਾ ਹੀ ਤੁਹਾਡੀ ਸਟੇਟ ਦਾ ਪ੍ਰਾਈਡ ਹੁੰਦਾ, ਮਾਣ ਹੁੰਦਾ। ਤੇ ਬੜੀ ਅਨਫੋਰਚੂਨੇਟ ਹੈ ਕਿ ਉਹ ਉਦਣ ਵੀ ਵੈਸੇ ਮੈਨੂੰ ਲੱਗਾ ਸੀ ਜਦੋਂ ਗੁਰਦਾਸਪੁਰ ਗਏ ਸੀ ਉਦਣ ਵੀ ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਤੇ ਸਿਹਤ ਠੀਕ ਚ ਨਹੀਂ, ਪਰ ਬਾਕੀ ਇਕੱਲਾ ਚੀਫ ਮਿਨਿਸਟਰ ਨਹੀਂ ਹੁੰਦਾ, ਬਾਕੀ ਸਰਕਾਰ ਸਾਰੀ ਹੁੰਦੀ ਆ, ਰਿਸਪੌਂਸਿਬਿਲਟੀ ਆਫੀਸਰ ਦੀ ਬਣਦੀ ਆ, ਐਮਐਲਏ ਦੀ ਬਣਦੀ ਆ।
ਹੂੰ
ਤੇ ਤੁਸੀਂ ਹੁਣ ਜੇ ਕਹਤਾ ਕਿ ਹਸਪੀਟਲ ਚਲੇ ਗਏ ਤੇ ਫਲੱਡ ਕੰਟਰੋਲ ਬੋਰਡ ਦੀ ਮੀਟਿੰਗ ਕਿਉਂ ਨਹੀਂ ਹੋਈ?
ਹੂੰ
ਉਹਦੇ ਸੁਖਜਿੰਦਰ ਸਿੰਘ ਰੰਧਾਵਾ ਵੀ ਮੈਂਬਰ ਆ।
ਹੂੰ
ਜਿਹੜੇ ਚੀਫ ਮਿਨਿਸਟਰ ਦੇ ਅੰਡਰ ਫਲੱਡ ਕੰਟਰੋਲ ਬੋਰਡ ਇੱਕ ਬਣਦਾ ਉਹਦੀ ਮੀਟਿੰਗ ਕੀਤੀ ਜਾਂਦੀ ਆ, ਤੇ ਮੀਟਿੰਗ ਹੀ ਨਹੀਂ ਹੋਈ।
ਜੀ, ਹੂੰ
ਡਿਸਟ੍ਰਿਕਟ ਕੰਟਰੋਲ ਬੋਰਡ ਦੀ ਕਿੱਥੇ ਮੀਟਿੰਗਸ ਹੋਈਆਂ ਨੇ? ਉਹਦੇ 'ਚ ਵੀ ਐਮਪੀ ਤੇ ਐਮਐਲਏ ਜਿਹੜੇ ਜਿੱਥੇ ਦਰਿਆਵਾਂ ਦੇ ਲਾਗੇ ਹੁੰਦੇ, ਉਹ ਐਮਐਲਏ ਤੇ ਐਮਪੀ ਉਹਦੇ 'ਚ ਵੀ ਮੈਂਬਰ ਹੁੰਦਾ। ਇਹ ਚੀਜ਼ਾਂ ਤੇ ਕਿਉਂ ਨਹੀਂ ਹੋਈਆਂ? ਵੇਖੋ, ਮੈਂ ਮੈਂ ਚੀਫ ਮਿਨਿਸਟਰ ਨੂੰ ਵੀ ਇਹਦੇ 'ਚ ਬਲੇਮ ਨਹੀਂ ਕਰਦਾ ਕਿ ਮੈਂ ਆਫੀਸਰਾਂ ਨੂੰ ਬਲੇਮ ਕਰਦਾ ਜਿਨ੍ਹਾਂ ਨੇ ਏਜੰਡਾ ਇਸ਼ੂ ਕਰਨਾ ਹੁੰਦਾ। ਚੀਫ ਮਿਨਿਸਟਰ ਨਹੀਂ ਆਉਂਦਾ ਉੱਥੇ, ਚੀਫ ਸੈਕਟਰੀ ਜਾਂ ਕੋਈ ਨੈਕਸਟ ਮਿਨਿਸਟਰ ਜਿਹੜਾ ਸੀਨੀਅਰ ਮਿਨਿਸਟਰ ਹੁੰਦਾ, ਉਹ ਮਿਨਿਸਟਰ ਪ੍ਰੈਜ਼ਾਈਡ ਕਰਦਾ।
ਹੂੰ
ਅਸੀਂ ਕੈਪਟਨ ਸਾਹਿਬ ਦੇ ਟਾਈਮ 'ਚ ਹਰ ਸਾਲ ਕੰਟਰੋਲ ਬੋਰਡ ਦੀ ਮੀਟਿੰਗ ਹੁੰਦੀ ਸੀ। ਅਸੀਂ ਮੀਟਿੰਗ 'ਚ ਐਜ਼ ਏ ਮਿਨਿਸਟਰ ਵੀ ਜਾਂਦੇ ਸੀ, ਕਿਉਂਕਿ ਮੇਰਾ ਡੇਰਾ ਬਾਬਾ ਨਾਨਕ ਸੀ, ਮੈਂ ਉਹਦੇ 'ਚ ਮੈਂਬਰ ਸੀ, ਐਜ਼ ਏ ਐਮਐਲਏ ਵੀ ਤੇ ਐਜ਼ ਏ ਮਿਨਿਸਟਰ ਵੀ। ਇਹ ਸਾਰੀਆਂ ਚੀਜ਼ਾਂ ਨੂੰ ਸਾਨੂੰ ਕਰਨਾ ਪਏਗਾ। ਪਰ ਇੱਕ ਚੀਜ਼ ਆਪਾਂ ਹੋਰ ਕਰ ਲਈਏ ਕਿ ਮੰਤਰੀ ਜੀ ਗੋਇਲ ਸਾਹਿਬ ਵਿਧਾਨ ਸਭਾ 'ਚ ਪਤਾ ਨਹੀਂ ਕਹਿੰਦੇ ਸੱਠ ਮਿੰਟ ਕਿ ਕਿੰਨੇ ਮਿੰਟ ਭਾਸ਼ਣ ਹੀ ਦਿੰਦੇ ਰਹੇ ਕਿ ਦੋ ਸੌ ਅੱਠ ਕਰੋੜ ਰੁਪਈਆ ਅਸੀਂ ਤੁਸੀਂ ਦੀ ਤੇ ਹੋਰਨਾਂ ਚੀਜ਼ਾਂ ਦੀ ਤੇ ਉਹਨਾਂ ਦੀ ਸਫਾਈ ਤੇ ਲਾ ਦਿੱਤਾ। ਮੈਂ ਚੈਲੰਜ ਕਰਦਾ, ਕਿਤੇ ਸਫਾਈ ਨਹੀਂ ਹੋਈ। ਅੱਜ ਵੀ ਸਰਕੰਡਾ ਉਹਨਾਂ ਨੇ ਖੜਾ ਨਹਿਰਾਂ ਦੇ ਵਿੱਚ ਤੇ ਉਹਨਾਂ ਦੇ ਨਾਲਿਆਂ ਦੇ ਵਿੱਚ। ਇਹਨਾਂ ਚੀਜ਼ਾਂ ਨੂੰ ਪਾਸੇ ਕਰਕੇ ਚੀਫ ਮਿਨਿਸਟਰ ਸਾਹਿਬ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਬੰਦ ਰਾਵੀ ਦਾ ਉਹ government of India the national security ਕਰਕੇ ਉਹ ਉਹਨਾਂ ਦਾ ਬਣਦਾ ਕਿ ਜੇ ਤੁਸੀਂ ਟੁੱਟੇਗੀ ਸਾਡੀ ਸਿਕਿਉਰਿਟੀ ਨੂੰ ਵੀ ਖਤਰਾ ਹੋਏਗਾ। ਪਾਕਿਸਤਾਨੀਆਂ ਦੇ ਨਾਲ ਲੜਾਈ ਲੜਦੇ ਆ ਅਸੀਂ, ਇਨਸੀਡੈਂਟ ਹੁੰਦਾ ਜੰਮੂ ਕਸ਼ਮੀਰ ਪਹਿਲਗਾਮ, ਯਾਰ ਬੈਟਲਫੀਲਡ ਬਣ ਗਿਆ ਪੰਜਾਬ, ਲੜਾਈ ਅਸੀਂ ਲੜੀ, ਡਰੋਨ ਸਾਡੇ ਘਰਾਂ ਦੇ ਉੱਪਰ ਦੀ ਗਏ, ਅੱਜ ਵੀ ਡਰੋਨਾਂ ਦੇ ਵਿੱਚ ਅਸਲਾ ਤੇ ਨਸ਼ਾ ਜਿਹੜਾ ਉੱਥੋਂ ਆ ਰਿਹਾ। ਤੇ ਫਿਰ ਸਾਡੀ ਜਿਹੜੀ ਉੱਥੇ ਸਿਕਿਉਰਿਟੀ ਕਿੰਨੀ ਕਰਨੀ ਆ? ਅਸੀਂ ਦੇਸ਼ ਦੇ ਲਈ ਕੁਰਬਾਨੀਆਂ ਕੀਤੀਆਂ, ਅਸੀਂ ਆਪਣੇ ਨੁਕਸਾਨ ਵੀ ਕਰਾਉਂਦੇ ਹਾਂ, ਹੜ੍ਹ ਵੀ ਸਾਨੂੰ ਮਾਰ ਪੈਂਦੀ ਹੈ ਬਾਰਡਰ ਵਾਲਿਆਂ ਨੂੰ, ਸਾਨੂੰ ਜਦੋਂ ਕਦੇ ਹਿਲਜੁਲ ਹੁੰਦੀ ਹੈ ਉਦੋਂ ਵੀ ਮਾਰ ਪੈਂਦੀ ਹੈ। ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਕਹਿੰਦਾ ਕਿ ਫਸਟ ਡਿਫੈਂਸ ਲਾਈਨ ਨੂੰ ਮਜ਼ਬੂਤ ਕਰੋ, ਤੁਸੀਂ ਬਣਾਓ ਔਰ ਇਸ ਤੁਸੀਂ ਨੂੰ ਅੱਠ ਫੁੱਟ ਉੱਚਾ ਕਰ ਦਿਓ
ਹੂੰ
ਤੇ ਉਹਦੇ ਤੇ ਮੋਟਰੇਬਲ ਕਰੋ ਉਹਨੂੰ, ਉੱਤੇ ਪੱਕੀ ਸੜਕ ਬਣੇ, ਕਦੀ ਟੁੱਟੇਗੀ ਨਹੀਂ। ਔਰ ਜਿਹੜੇ ਸਾਡੇ ਬੱਚਿਆਂ ਨੇ ਤੇ ਅਗਲੇ ਬੱਚੇ ਜਿਹੜੇ ਸਾਡੀ ਉਮਰ ਦੇ ਤੇ ਸਾਡੇ ਬੱਚੇ, ਉਹਨਾਂ ਤੇ ਹੜ੍ਹ ਦੇਖ ਲਿਆ, ਪਰ ਹੁਣ ਜਿਹੜੇ ਸਾਡੇ ਬੱਚਿਆਂ ਦੇ ਅੱਗੇ ਬੱਚੇ ਆਉਣ ਉਹ ਹੜ੍ਹ ਨਾ ਵੇਖਣ ਇਹਨੂੰ।
ਅੱਛਾ ਰੰਧਾਵਾ ਸਾਹਿਬ, ਤੁਹਾਡੀ ਇਸ ਇੰਟਰਵਿਊ ਨੂੰ ਦੇਖ ਕੇ ਤੁਹਾਡੇ ਚਿੱਟੇ ਕੁੜਤੇ ਪਜਾਮੇ ਦੇ ਉੱਤੇ ਵੀ ਸਵਾਲ ਉੱਠ ਰਹੇ ਹੋਣਗੇ ਕਿ ਜਿੱਥੋਂ ਪੰਜਾਬ ਦੀ ਸਾਰੀ ਪੋਲੀਟੀਕਲ ਲੌਬੀ ਖੁਦ ਦਰਿਆਵਾਂ ਦੇ ਵਿੱਚ ਲੱਗੀ ਹੋਈ ਹੈ, ਖੁਦ ਦਰਿਆਵਾਂ ਦੇ ਵਿੱਚ ਉਤਰੇ, ਜਿਵੇਂ ਕੇਂਦਰੀ ਮੰਤਰੀ ਵੀ ਸੀਗੇ, ਉਹ ਵੀ ਜਿਹੜੇ ਆ ਪਾਣੀ ਦੇ ਵਿੱਚ ਉਤਰੇ ਆ, ਵੀ ਤੁਸੀਂ ਕਿਤੇ ਨਜ਼ਰ ਨਹੀਂ ਆਏ।
ਮੇਰੇ ਮੇਰੇ ਖਿਆਲ ਤੁਸੀਂ ਵੇਖਿਆ ਨਹੀਂ ਕਿ ਉੱਥੇ ਕਿੱਥੇ ਆਪਾਂ ਜਦੋਂ ਫਿਰਦੇ ਰਹੇ ਹਾਂ।
ਹੂੰ
ਮੇਰੇ ਖਿਆਲ ਮੇਰਾ ਬੇਟਾ ਤੇ ਮੈਂ ਤੇ ਮੈਕਸਿਮਮ ਸਾਡੇ ਹੋਣੇ। ਤੇ ਅਸੀਂ ਇੱਕ ਚੀਜ਼ ਮੇਰੇ ਤੁਸੀਂ ਇਹ ਵੀ ਸੁਣਿਆ ਹੋਣਾ ਕਿ ਮੈਂ ਜਦੋਂ ਉੱਥੇ ਖੜਾ ਤੇ ਉਹਨਾਂ ਨੇ ਕਿਹਾ ਕਿਉਂ ਕਿੰਨਾ ਕਿੰਨਾ ਕੀਤੀ, ਉੱਥੇ ਮੈਂ ਕਿਹਾ ਸੀ, ਮੈਂ ਕਿਹਾ ਖਾਲਸਾ ਏਡ ਵਾਲਿਆਂ ਨੇ ਸਭ ਤੋਂ ਵੱਧ ਸਪੋਰਟ ਕੀਤੀ ਹੈ ਸਾਨੂੰ, ਇਹਨਾਂ ਨੂੰ ਜੋ ਮਰਜ਼ੀ ਕੋਈ ਕਹਿੰਦਾ ਰਹੇ।
ਹੂੰ
ਅੱਜ ਉਹ ਮੈਂ ਕਿਹਾ ਬਾਰਡਰ ਏਰੀਆ ਲਈ ਮਸੀਹਾ ਬਣ ਕੇ ਉਤਰੇ ਨੇ।
ਹੂੰ
ਦੂਜੇ ਨੰਬਰ ਤੇ ਮੈਂ ਕਿਹਾ ਸੀ ਕਿ ਰਾਧਾ ਸੁਆਮੀ ਡੇਰੇ ਵਾਲੇ, ਉਹਨਾਂ ਬਹੁਤ ਸੇਵਾ ਕੀਤੀ ਹੈ।
ਹੂੰ ਹੂੰ
ਸਰਹਾਲੀ ਵਾਲੇ ਬਾਬਾ ਜੀ ਨੇ ਬਹੁਤ ਸੇਵਾ ਕੀਤੀ ਹੈ, ਭੂਰੀ ਵਾਲੇ ਬਾਬਿਆਂ ਨੇ ਬਹੁਤ ਸੇਵਾ ਕੀਤੀ ਹੈ, ਐਨ ਜੀ ਓਜ਼ ਨੇ ਉੱਥੇ ਕਮਾਲ ਹੀ ਕਰ ਦਿੱਤੀ ਹੈ।
ਹੂੰ ਹੂੰ
ਤੇ ਉੱਥੇ ਹੀ ਰਹੇ ਸਾਡੇ ਇਲਾਕੇ 'ਚ। ਮੈਂ ਕੱਲ੍ਹ ਆਇਆ ਸੀ, ਅੱਜ ਫੇਰ ਹੁਣ ਤੁਹਾਡੇ ਸਾਹਮਣੇ ਤੁਹਾਨੂੰ ਜਦੋਂ ਮੈਂ ਕਹਿ ਕੇ ਮੈਂ ਕਿਹਾ ਮੈਂ ਫਿਰੋਜ਼ਪੁਰ ਜਾ ਰਿਹਾ, ਮੇਰਾ ਖਿਆਲ ਹੈ ਕਿ ਸੜਕ 'ਤੇ ਬਹਿ ਕੇ ਰੋਟੀ ਖਾਣੀ ਤੇ ਦੂਜੇ ਦਿਨ ਬਿਮਾਰ ਹੋ ਜਾਣਾ, ਉਹ ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਕਹਿ ਦੇਣਾ ਕਿ ਇੰਨੇ ਦਿਨਾਂ ਤੋਂ ਭੁੱਖੇ ਰਹੇ ਆ ਤੇ ਮੁੱਖ ਮੰਤਰੀ ਸਾਹਿਬ ਬਿਮਾਰ ਹੋ ਗਏ। ਮੈਂ ਉਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਰੱਖਦਾ। ਅੱਜ ਵੀ ਸਾਡੇ ਇਲਾਕੇ 'ਚ ਚੱਲ ਰਹੀ ਆ ਔਰ ਸਾਡੇ ਵਰਕਰ ਸਾਰੇ ਹੀ ਲੱਗੇ ਨੇ। ਮੈਂ ਤਾਂ
ਤੁਹਾਡਾ ਕਹਿਣ ਤੋਂ ਭਾਵ ਵੀ ਲੀਡਰ ਮੈਨੇਜ ਕਰਨ ਵਾਲਾ ਹੋਣਾ ਚਾਹੀਦਾ।
ਮੈਰਿਜ ਮੈਰਿਜ ਵੀ ਕਰਦੇ ਨਹੀਂ ਪਿੰਡਾਂ 'ਚ। ਵੇਖੋ, ਮੇਰਾ ਉੱਥੇ ਇੱਕ ਰੱਤਾ ਪਿੰਡ ਆ, ਵਰਸਟ ਪਿੰਡ ਅੱਜ ਵੀ। ਮੈਂ ਪਰਸੋਂ ਗਿਆ ਉੱਥੇ, ਕਿਉਂਕਿ ਪਹਿਲਾਂ ਰਸਤਾ ਹੀ ਨਹੀਂ ਸੀ, ਟਰੈਕਟਰ ਵੀ ਨਹੀਂ ਸੀ ਜਾਂਦੇ, ਤੇ ਉਦੋਂ ਗਏ ਤੇ ਮੈਨੂੰ ਕਹਿੰਦੇ ਆ ਜਾਓ ਜੀ, ਹੁਣ ਰਸਤਾ ਖੁੱਲ੍ਹ ਗਿਆ। ਮੈਨੂੰ ਉੱਥੋਂ ਬੀਬੀ ਇੱਕ ਉੱਥੋਂ ਮੇਰੀ ਕਹਿੰਦੇ ਉਹ ਪਾਈ ਵੀ ਆ, ਰੀਲ ਪਾਈ ਆ, ਉਹਦਾ ਮੈਨੂੰ ਟੈਲੀਫੋਨ ਆਇਆ, ਕਹਿੰਦੀ ਕਹਿੰਦੀ ਭਾਜੀ ਜਿਨ੍ਹਾਂ ਦੇ ਘਰ ਤੁਸੀਂ ਅਫਸੋਸ ਕਰਨ ਆਏ ਸੀ, ਮੈਂ ਉਹ ਡੇਰੇ ਤੋਂ ਬੋਲਦੀ ਹਾਂ। ਕਹਿੰਦੀ ਮੈਨੂੰ ਤਿੰਨ ਦਿਨ ਹੋ ਗਏ ਮੈਂ ਫਸੀ ਬੈਠੀ, ਮੈਂ ਤੇ ਮੇਰੀ ਨੂੰਹ, ਹੋਰ ਕੋਈ ਘਰ ਹੈ ਨਹੀਂ, ਤੇ ਕੁਝ ਕਰੋ। ਮੈਂ ਕੀਤਾ ਉੱਥੇ ਜਨਰਲ ਸਾਹਿਬ ਨੂੰ ਕੀਤੀ, ਜਿਹੜੇ ਕੋਰ ਕਮਾਂਡਰ ਨੇ, ਉਹਨਾਂ ਨੇ ਮੈਨੂੰ ਨੰਬਰ ਦਿੱਤਾ ਬ੍ਰਿਗੇਡੀਅਰ ਸਾਹਿਬ ਦਾ, ਉੱਥੇ ਜਿਹੜੇ ਮਿਸਟਰ ਖੋਸ਼ੜ ਨੇ, ਉਹਨਾਂ ਜਾ ਕੇ ਉਹਨੂੰ ਕੱਢ ਕੇ ਲਿਆਂਦਾ। ਤੇ ਉਹ ਜਦੋਂ ਮੈਂ ਗਿਆ, ਜਿਹੜੇ ਤੁਸੀਂ ਹੌਸਲੇ ਬੁਲੰਦ ਨੇ, ਮੈਂ ਉਹਦੀ ਗੱਲ ਸੁਣਾਉਣ ਲੱਗਾ। ਤੇ ਮੈਂ ਪੁੱਛਿਆ, ਮੈਂ ਭੈਣ ਕਿਵੇਂ ਆ? ਕਹਿੰਦੀ ਚੜ੍ਹਦੀ ਕਲਾ 'ਚ।
ਹੂੰ
ਮੈਂ ਡਰ ਨਹੀਂ ਲੱਗਾ? ਕਹਿੰਦੀ ਡਰ ਕਾਹਦਾ ਲੱਗਣਾ? ਕਹਿੰਦੀ ਨੂੰਹ ਮੇਰੀ ਡਰ ਗਈ ਸੀ। ਉਹਨੂੰ ਮੈਂ ਕਿਹਾ ਕੋਈ ਨਹੀਂ, ਸਾਡੇ ਗੁਰੂ ਨੇ ਤੇ ਜਿੰਨੀ ਕੁਰਬਾਨੀ ਕੀਤੀ ਡਰਨਾ ਹੀ ਨਹੀਂ। ਔਰ ਉਸ ਪਿੰਡ ਦੇ ਵਿੱਚ ਮੈਂ ਫਿਰ ਉੱਥੇ ਜਾ ਕੇ ਮੈਂ ਕਿਹਾ ਕਿ ਤੁਹਾਡੇ ਪਿੰਡ ਦਾ ਅੱਜ ਵੀ ਖਰਾਬ ਹੈ, ਗੌਰਮੈਂਟ ਨੂੰ ਜਿਹੜੀ ਚੀਜ਼, ਕਿਉਂਕਿ ਵੇਖੋ ਤੁਸੀਂ ਗੱਲ ਕੀਤੀ ਤਾਂ ਉਹ 'ਚੋਂ ਗੱਲ ਨਿਕਲਣੀ ਹੈ।
ਹੂੰ
ਹੁਣ ਉੱਥੇ ਬਿਮਾਰੀਆਂ ਫੈਲਣੀਆਂ, ਸਕਿਨ ਡਿਜ਼ੀਜ਼ ਆਉਣੀ ਆ, ਉਹਦੇ ਤੁਹਾਨੂੰ ਮਲੇਰੀਆ ਦੀ ਬਿਮਾਰੀਆਂ ਆਉਣੀ, ਮਲੇਰੀਆ ਹੋਣਾ, ਤੁਹਾਨੂੰ ਦੂਸਰਾ ਹੋਣਾ ਟਾਈਫਾਈਡ ਹੋਣਾ।
ਬਹੁਤ ਜ਼ਿਆਦਾ ਡੇਂਗੂ ਦਾ ਖਤਰਾ ਰਹਿਣਾ, ਟਾਈਫਾਇਡ।
ਮੈਂ ਉਹ ਪਿੰਡ 'ਚ ਟੋਟਲ ਡਾਕਟਰ ਸਾਹਿਬ ਏ ਐਮ ਸੀ ਵਾਲਿਆਂ ਦੇ ਕਾਲ ਆਈ, ਉਸੇ ਪਿੰਡ 'ਚ ਬੈਠੇ ਬਾਈ ਚਾਂਸ ਹੈਗੇ। ਮੈਂ ਕਹਿੰਦੇ ਜੀ ਕੋਈ ਦਵਾਈਆਂ ਦੇ ਕੈਂਪ ਲਾਉਣੇ? ਮੈਂ ਯਾਰ ਕੁਝ ਨਾ ਕਰੋ, ਇੱਥੇ ਆਣ ਕੇ ਤੁਸੀਂ ਬਾਈ ਸੌ ਪਿੰਡ ਦੀ ਆਬਾਦੀ, ਇਹਨਾਂ ਨੂੰ ਟੀਕੇ ਹੀ ਲਾ ਦਿਓ, ਇੰਜੈਕਸ਼ਨ ਲਾ ਦਿਓ। ਉਹਨਾਂ ਉਸ ਵੇਲੇ ਭੇਜ ਕੇ ਉੱਥੇ ਵੈਕਸੀਨੇਸ਼ਨ ਚੱਲ। ਇਹ ਕੰਮ ਸਰਕਾਰ ਦਾ, ਨਾ ਕਿ ਪ੍ਰਾਈਵੇਟ ਏਜੰਸੀਆਂ ਦਾ, ਐਨ ਜੀ ਓਜ਼ ਦਾ ਨਹੀਂ।
ਹੂੰ
ਦਵਾਈਆਂ ਲੈ ਕੇ ਬੰਦਿਆਂ ਨੂੰ ਦੱਸਣਾ ਕਿ ਆਹ ਦਵਾਈ ਖਾ ਤੇ ਤੈਨੂੰ ਆਹ ਬਿਮਾਰੀ ਨਹੀਂ ਲੱਗੇਗੀ। ਮੇਰੇ ਮੈਸੇਜ ਤੁਸੀਂ ਵੇਖੋ ਕਿੱਦਾਂ ਕਿ ਅਸੀਂ ਇਹ ਸਤਾਰਾਂ ਉੱਥੋਂ ਬੰਬੇ ਤੋਂ ਇੱਕ ਦਾ ਟੈਲੀਫੋਨ ਆਇਆ ਕਿ ਅਸੀਂ ਨੌ ਹਜ਼ਾਰ ਪੈਕੇਟ ਬਣਾਇਆ ਜੀ। ਤੇ ਮੈਂ ਕਿਹਾ ਯਾਰ ਪੈਕੇਟ ਦੇ ਨਾਲ ਡਾਕਟਰ ਵੀ ਭੇਜੋ, ਜਿੰਨੀਆਂ ਤੁਸੀਂ ਮੈਡੀਸਨ ਲਿਖ ਦਿੱਤੀਆਂ ਨੇ ਮੈਂ ਤੁਹਾਨੂੰ ਦਿਖਾਉਣਾ, ਤੁਸੀਂ ਦਿਖਾਓ ਕਿ ਜਿੱਦਾਂ ਉਹਨਾਂ ਨੇ ਨੌ ਹਜ਼ਾਰ ਪੈਕੇਟ ਦਾ।
ਹੂੰ ਹੂੰ
ਤੇ ਮੈਂ ਕਿਹਾ ਇਹਦੇ ਨਾਲ ਸਾਨੂੰ ਦੱਸਣਾ ਪਏਗਾ ਵਿੱਚ ਡੋਲੋ, ਕਰੋਸਿਨ, ਸਕਿਨ ਡਿਜ਼ੀਜ਼ ਦੀਆਂ ਆਇੰਟਮੈਂਟ ਜਿਹੜੇ, ਉਹ ਸਾਰਾ ਕੁਝ ਉਹਨਾਂ ਨੇ ਲਿਖ ਕੇ ਭੇਜਿਆ।
ਹੂੰ ਹੂੰ
ਦੂਸਰੀ ਜਿਹੜੀ ਗੱਲ ਧਾਲੀਵਾਲ ਸਾਹਿਬ ਇਹ ਚੀਜ਼ ਕਰਨ ਵਾਲੀ ਆ ਕਿ ਜਿਹੜਾ ਸੱਕੀ ਨਾਲਾ
ਹੂੰ
ਉਹ ਇੱਕ ਸੌ ਛਿਆਹਠ ਫੁੱਟ ਚੌੜਾ,
ਹੂੰ
ਮੇਰੇ ਫਾਦਰ ਨੇ ਚੁਹੱਤਰ ਦੇ ਵਿੱਚ ਵੀ ਗਿਆਨੀ ਜੈਲ ਸਿੰਘ ਦੇ ਬਾਅਦ ਮੁੜ ਕੇ ਅੱਸੀ 'ਚ ਵੀ ਸਰਦਾਰ ਦਰਬਾਰਾ ਸਿੰਘ ਦੇ ਟਾਈਮ 'ਚ ਸਰਦਾਰ ਅਜਨਾਲਾ ਸਾਹਿਬ ਹੁੰਦੇ ਸੀ ਐਜੂਕੇਸ਼ਨ ਮਿਨਿਸਟਰ, ਕਿਉਂਕਿ ਦੋਨਾਂ ਦਾ ਹਲਕਾ ਹੀ ਲਾਗੇ ਲਾਗੇ ਪੈਂਦਾ ਤੇ ਸੱਕੀ ਮਾਰ ਉਧਰ ਨੂੰ ਕਰਦੀ ਸੀ। ਚੌਧਰੀ ਕਾਂਸ਼ੀ ਰਾਮ ਹੁੰਦੇ, ਚੌਧਰੀ ਜੈਮੁਨੀ ਐਮ ਐਲ ਏ ਹੁੰਦੇ ਸੀ, ਉਹ ਵੀ ਨਾਲ।
ਹੂੰ
ਉਹਨਾਂ ਨੇ ਉਸ ਵੇਲੇ ਇਹ ਕੀਤਾ ਕਿ ਇਹਨੂੰ ਕਰੀਏ ਆਪਾਂ ਤੇ ਇਹਦਾ ਸੱਕੀ ਨਾਲੇ ਦਾ ਕਰੀਏ ਕਿ ਹਰ ਸਾਲ ਸੱਕੀ ਜਿਹੜੀ ਪੰਜਾਬ ਦੇ ਸਾਡਾ ਗੁਰਦਾਸਪੁਰ ਜ਼ਿਲ੍ਹਾ ਤੇ ਅੰਮ੍ਰਿਤਸਰ ਡੋਬ ਕੇ ਰੱਖ ਦਿੰਦੀ ਆ, ਤੇ ਉਹਨੂੰ ਕਰਕੇ ਇਹਨਾਂ ਨੇ ਤੇ ਉਹਦੇ 'ਚ ਤਿੰਨ ਸੌ ਕਰੋੜ ਦਾ ਬਣਿਆ।
ਹੂੰ ਹੂੰ ਜੀ।
ਆਰਮੀ ਨੇ ਰੋਕ ਦਿੱਤਾ ਕਿ ਇਹ ਨਹੀਂ, ਸਾਡੀ ਡਿਫੈਂਸ ਲਾਈਨ ਨੂੰ ਹੱਥ ਨਹੀਂ ਲਾਉਣ ਦੇਣਾ।
ਹੂੰ
ਇੱਕ ਸੌ ਛਿਆਹਠ ਫੁੱਟ ਸੱਕੀ 'ਚ ਮੇਰਾ ਖਿਆਲ ਲੋਕਾਂ ਨੇ ਇਨਕਰੋਚਮੈਂਟ ਕਰ ਲਈ ਆ।
ਹੂੰ
ਹੁਣ ਵੀ ਸੌ ਫੁੱਟ ਸੱਕੀ ਨੂੰ ਤਿਆਰ ਕਰਨ ਤੇ ਦੋਨਾਂ ਪਾਸਿਆਂ 'ਚ ਤੇਤੀ ਤੇਤੀ ਫੁੱਟ ਉਹਦੇ ਤੇ ਤੁਸੀਂ ਬਣ ਜੇ, ਸਾਨੂੰ ਕਿਸੇ ਕੰਪਨਸੇਸ਼ਨ ਦੀ ਲੋੜ ਹੀ ਨਹੀਂ ਪੈਣੀ ਕਦੀ।
ਹੂੰ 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 ਪਰ ਜੋ ਹੁਣ ਮੌਜੂਦਾ ਹਾਲਾਤ ਨੇ, ਹੁਣ ਮਤਲਬ ਕਿੰਨੀ ਕੰਪਨਸੇਸ਼ਨ ਹੋਣੀ ਚਾਹੀਦੀ ਹੈ ਜਿਸ ਕਰਕੇ ਇਹ ਕਿਸਾਨ ਜਿਹੜੇ ਆ ਖੜੇ ਹੋ ਜਾਣ, ਕਿੰਨੇ ਪੈਕੇਜ ਦੀ?
ਖਾਸਾਂ ਵਾਲਾ ਪਿੰਡ ਆ
ਹੂੰ
ਤੇ ਤੇ ਆਪਣਾ ਪੱਖੋ ਕੇ ਟਾਹਲੀ ਸਾਹਿਬ, ਸਾਦਾ ਵਾਲੀ, ਚੰਦੂ ਨੰਗਲ, ਇਹਨੂੰ ਜੋ ਠੇਠਰ ਕੇ ਤਲਵੰਡੀ, ਇਹਨਾਂ ਸਾਰਿਆਂ ਪਿੰਡਾਂ 'ਚ ਇਹ ਹੁੰਦੀ ਆ ਗੋਭੀ।
ਹੂੰ
ਔਨ ਰਿਕਾਰਡ ਮੈਂ ਗੱਲ ਕਰ ਰਿਹਾ ਕਿ ਦਰਬਾਰ ਸਾਹਿਬ ਦੀ ਜ਼ਮੀਨ ਆ, ਇਹਨਾਂ ਦੇ ਨੇ ਲੱਖ ਰੁਪਏ ਤੱਕ ਏਕੜ ਦਾ ਠੇਕਾ।
ਹੂੰ
ਔਰ ਆਹ ਜਿਹੜਾ ਸੀਜ਼ਨ ਆ, ਆਹ ਜਿਹੜਾ ਚੱਲ ਰਿਹਾ ਗਰਮੀ ਦਾ, ਇਹਦੇ ਵਿੱਚ ਹੀ ਤੁਹਾਨੂੰ ਪੈਸੇ ਬਚਦੇ ਨੇ ਗੋਭੀ ਦੇ। ਮਿਨੀਮਮ ਪੰਜਾਹ ਹਜ਼ਾਰ ਰੁਪਇਆ ਗੋਭੀ ਦਾ ਹੁਣ ਤੱਕ ਤਿਆਰ ਤਿਆਰ ਸੀਗੀ ਗੋਭੀ, ਮਿਨੀਮਮ ਪੰਜਾਹ ਹਜ਼ਾਰ ਰੁਪਇਆ ਗੋਭੀ ਦਾ ਖਰਚਾ ਆ ਜਾਂਦਾ। ਡੇਢ ਲੱਖ ਤੇ ਹੋ ਗਿਆ ਤੇ ਡੇਢ ਲੱਖ ਦੀ ਗੋਭੀ ਹੋਣੀ ਸੀ।
ਹੂੰ
ਤਿੰਨ ਲੱਖ ਰੁਪਈਏ ਦਾ ਤੁਹਾਡਾ ਉਹਨੇ ਗੋਭੀ ਨੇ ਤਿੰਨ ਲੱਖ ਕਮਾਉਣਾ ਸੀ ਕਿੱਲੇ ਦਾ, ਤੇ ਉਹਨੇ ਡੇਢ ਲੱਖ ਉਹਨਾਂ ਦਾ ਲਾ ਦੇਣਾ ਤੇ ਡੇਢ ਲੱਖ ਨੂੰ ਬਚਤ ਹੋ ਜਾਣੀ। ਅਗਲੇ ਸਾਲ ਜਿਹੜੀ ਹੁਣ ਜਿਹੜੀ ਚੱਲਣੀ ਉਹਦੇ ਬਾਅਦ ਗੋਭੀ ਦੋ ਰੁਪਈਏ ਕਿਲੋ ਵਿਕਣੀ ਹੈ।
ਹੂੰ
ਉਹਨਾਂ ਦੀ ਭਰਪਾਈ ਕੌਣ ਕਰੇਗਾ?
ਹੂੰ
ਸਤਾਹਠ ਸੌ ਜਾਂ ਅਠਾਹਠ ਸੌ ਜਾਂ ਪੈਂਹਠ ਸੌ ਤੁਹਾਨੂੰ ਠੇਕਾ ਮਿਲ ਜੂ, ਉਹ ਤਾਂ ਨਹੀਂ ਉੱਠਣੇ।
ਹੂੰ ਹੂੰ
ਇਹਦੇ 'ਚ ਤੇ ਇਹੋ ਹੀ ਆ ਕਿ ਤੁਸੀਂ ਨੂੰ ਮਜ਼ਬੂਤ ਕਰ ਦਿਓ
ਹੂੰ
ਕਿ ਹੁਣ ਜਿਹੜਾ ਹੋਇਆ ਇਹਦੇ ਜਿੰਨੀ ਕੰਪਨਸੇਸ਼ਨ ਦੇਣੀ ਹੈ ਗਵਰਨਮੈਂਟ ਆਫ ਇੰਡੀਆ ਨੂੰ। ਵੈਸੇ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਪੰਜਾਹ ਹਜ਼ਾਰ ਕਰੋੜ, ਪੰਜਾਹ ਹਜ਼ਾਰ ਕਰੋੜ ਦਿੱਲੀ ਨੇ ਯਾਰ ਕਿੱਥੋਂ ਦੇਣਾ?
ਹੂੰ
ਡਿਮਾਂਡ ਉਨੀ ਕਰੀਏ ਜਿਹਦੇ ਨਾਲ ਲੋਕ ਸਾਡੇ ਪੈਰਾਂ 'ਤੇ ਖੜੇ ਹੋ ਜਾਣ।
ਹੂੰ
ਘੱਟੋ ਘੱਟ ਜਿਹੜਾ ਠੇਕਾ ਤੀਹ ਕੁ ਹਜ਼ਾਰ ਰੁਪਈਆ ਜਿਹੜੇ ਪਿੰਡਾਂ ਜਿਹਦੇ ਵਰਸਟ ਪਿੰਡ ਨੇ ਉਹਨਾਂ ਨੂੰ ਤੀਹ ਹਜ਼ਾਰ ਮਿਲੇਗਾ ਤੇ ਉਹਨਾਂ ਦੇ ਖਰਚੇ ਨਿਕਲ ਜਾਣਗੇ, ਪੈਰਾਂ 'ਤੇ ਖੜੇ ਹੋ ਜਾਣਗੇ।
ਹੂੰ
ਤੇ ਦੂਸਰੀ ਜਿਹੜੀ ਚੀਜ਼ ਪੰਜਾਬ ਦੇ ਵਿੱਚ
ਉਹ ਕਹਿੰਦੇ ਸੋਧ ਕਰਨ ਦੀ ਵੀ ਜ਼ਰੂਰਤ ਹੈ, ਕਹਿੰਦੇ ਇੱਕ ਲਿਮਿਟ ਹੈ ਕਿ ਇਸ ਤੋਂ ਵੱਧ ਅਸੀਂ ਦੇ ਵੀ ਨਹੀਂ ਸਕਦੇ ਹੈ, ਉਹਨਾਂ 'ਚ ਅਮੈਂਡਮੈਂਟ ਕਰਨ ਦੀ ਜ਼ਰੂਰਤ।
ਨਹੀਂ, ਤੇ ਮੁੱਖ ਮੰਤਰੀ ਸਾਹਿਬ ਨੇ ਤੇ ਕਿਹਾ ਸੀ ਕਿ ਉਹ ਕਿਉਂ ਦਿੱਲੀ ਜਾਵਾਂਗੇ, ਉਹਨਾਂ ਦੀ ਉਹਨਾਂ ਦੀਆਂ ਡਿਜ਼ਾਸਟਰ ਮੈਨੇਜਮੈਂਟ 'ਚ ਬਹੁਤ ਪੈਸਾ ਪਿਆ, ਬਿਲਕੁਲ ਨਹੀਂ ਦਿੱਲੀ ਜਾਊਂਗਾ, ਤੇ ਚੁੱਕਿਆ ਅੱਜ ਵੰਡ ਦੇਣ ਉਹ ਸਾਰਾ ਹੀ।
ਹੂੰ
ਕਿਉਂ ਕਿ ਕੌਣ ਕੌਣ ਰੋਕ ਰਿਹਾ?
ਹੂੰ
ਜੇ ਜਿੰਨਾ ਦਿੱਲੀ ਭੇਜੇ, ਬਾਕੀ ਆਪਣਾ ਸਾਰੇ ਉਧਰ ਡਾਇਵਰਟ ਕਰ ਦੋ।
ਹੂੰ ਉਹ ਕਹਿੰਦੇ ਅਸੀਂ ਅਸੀਂ ਤਾਂ ਹਲੇ ਵੀ ਕਹਿੰਦੇ ਆਪਣੇ ਪੈਸੇ ਡਿਮਾਂਡ ਕਰ ਰਹੇ ਹਾਂ, ਚਾਹੇ ਆਰਡੀਐਫ ਦਾ ਚਾਹੇ ਦੂਸਰਾ ਕਿ ਸਾਨੂੰ।
ਤੇ ਆਰਡੀਐਫ ਦੇ ਤੁਹਾਨੂੰ ਪੈਸੇ ਲਾਉਣ ਦੇਗੀ ਗਵਰਨਮੈਂਟ ਆਫ ਇੰਡੀਆ?
ਹੂੰ
ਪਹਿਲੇ ਇਸੇ ਕਰਕੇ ਰੁਕੇ ਸੀ ਨਾ, ਆਮ ਆਦਮੀ ਕਲੀਨਿਕ ਦੇ ਬੋਰਡ ਲਵਾਏ ਉਹਨਾਂ ਤੇ, ਫਿਰ ਉਹਨਾਂ ਦੂਸਰੇ ਲਾਏ, ਤੇ ਉਹਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਕਿ ਆਮ ਆਦਮੀ ਪਾਰਟੀ ਦੇ ਕਿਸ ਬੰਦੇ ਨੇ ਇਹਨਾਂ ਨੂੰ ਮਿਸਗਾਈਡ ਕੀਤਾ ਤੇ ਪੱਚੀ ਪੱਚੀ ਹਜ਼ਾਰ ਦੇ ਬੋਰਡ ਲੱਗੇ ਤੇ ਬੋਰਡ ਲਾਏ ਗਏ ਤੇ ਫਿਰ ਨਵੇਂ ਲਾਏ ਗਏ।
ਹੂੰ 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 ਹੂੰ
ਉਹ ਸਾਰਾ ਖਰਚਾ ਉਹਨਾਂ ਉਹਨਾਂ ਆਫੀਸਰਾਂ ਦੇ ਰਿਸਪੌਂਸਿਬਿਲਟੀ ਫਿਕਸ ਹੋਣੀ ਚਾਹੀਦੀ ਕਿ ਨਹੀਂ?
ਯੂਸੀ ਕਰਕੇ ਹੀ ਪੈਸਾ ਰੁਕਿਆ ਉਹ।
ਯੂਸੀ ਕਰਕੇ ਰੁਕਿਆ ਕਾਹਦੇ ਯੂਸੀ? ਜਦੋਂ ਆਪਾਂ ਜਿਸ ਫੰਡ ਲਈ ਪੈਸੇ ਉਹਦੇ ਤੇ ਲਾ ਹੀ ਨਹੀਂ ਰਹੇ।
ਹੂੰ ਮਤਲਬ ਇਹ ਫਿਰ ਫਿਰ ਤੋਂ ਇੱਕ ਗਲਤੀ ਹੋ ਸਕਦੀ।
ਸਾਨੂੰ ਮੇਰੀ ਗੱਲ ਸੁਣ ਮੇਰੇ ਧਾਲੀਵਾਲ ਸਾਹਿਬ, ਵੇਖੋ, ਜੁਮਲੇਬਾਜ਼ੀ ਤੇ ਮੈਂ ਵਿਸ਼ਵਾਸ ਨਹੀਂ ਰੱਖਦਾ। ਕਿਸੇ ਨੇ ਆਰਡੀਐਫ ਦਾ ਸੜਕਾਂ ਦਾ ਪੈਸਾ ਤੁਹਾਨੂੰ ਕਿਤੇ ਨਹੀਂ ਦੂਜੀ ਥਾਂ ਯੂਟਿਲਾਈਜ਼ ਹੋਣ ਦੇਣਾ।
ਹੂੰ
ਜਿੰਨਾ ਤੁਸੀਂ ਉਹਦੇ 'ਚ ਜ਼ਰੂਰ ਜਿਹੜਾ ਜੀਐਸਟੀ 'ਚ ਉਹਦੇ 'ਚ ਤੁਹਾਨੂੰ ਜਿਹੜਾ ਸ਼ੇਅਰ ਆਏਗਾ, ਉਹਦੇ 'ਚ ਤੁਸੀਂ ਜਿੱਥੇ ਮਰਜ਼ੀ ਯੂਟਿਲਾਈਜ਼ ਕਰ ਸਕਦੇ ਹੋ।
ਹੂੰ
ਯਾਰ ਕੀ ਕਮਾਲ ਆ ਮੁੱਖ ਮੰਤਰੀ ਸਾਹਿਬ, ਰਿਐਲਿਟੀ ਦੀ ਗੱਲ ਕਰੋ,
ਹੂੰ
ਦੱਸੋ ਲੋਕਾਂ ਨੂੰ ਕਿ ਨਹੀਂ ਅਸੀਂ ਆਰਡੀਐਫ ਦਾ ਪੈਸਾ ਲਾ ਸਕਦੇ।
ਹੂੰ
ਹਾਂ, ਇਹ ਜ਼ਰੂਰ ਹੈ ਕਿ ਮਾਈਨਿੰਗ ਜਿਹੜੀ ਹੋਈ ਆ, ਮੈਂ ਅੱਜ ਵੀ ਕਹਿਣਾ ਕਿ ਜਿਹੜੀ ਨਾ ਡੀਸਿਲਟਿੰਗ ਨਹੀਂ ਕੀਤੀ ਜਾਂ ਡੀਸਿਲਟਿੰਗ ਕੀਤੀ ਤੇ ਕਿਉਂ ਕੰਢਿਆਂ ਤੇ ਕੀਤੀ, ਜਿੱਥੋਂ ਆਣ ਕੇ ਸੱਠ ਸੱਠ ਫੁੱਟ ਡੂੰਘੇ ਟੋਏ ਪਾ ਕੇ ਤੇ ਬਰਬਾਦੀ ਕਰਕੇ ਰੱਖ ਦਿੱਤੀ ਆ ਪੰਜਾਬ ਸਾਰੇ ਦੀ। ਜੋ ਆਪਾਂ ਫਿਰੋਜ਼ਪੁਰ ਤੋਂ ਚੁਲੀਏ ਤੇ ਗੁਰਦਾਸਪੁਰ ਪਠਾਨਕੋਟ ਤੱਕ ਪਹੁੰਚੋ, ਕਿਸੇ ਦਾ ਐਕਸ਼ਨ ਹੋਇਆ?
ਹੂੰ
ਕਿਉਂ ਨਹੀਂ ਕੀਤਾ ਜੀ?
ਹੂੰ
ਹੁਣ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲ ਕੇ ਹੁਣ ਪੰਜਾਬ ਦੀ ਇਹ ਸੋਚਣਾ ਚਾਹੀਦਾ। ਪਰ ਮੈਂ ਪੰਜਾਬ ਵਾਲਿਆਂ ਨੂੰ ਮੁਬਾਰਕਬਾਦ ਦੇਣਾ ਕਿ ਇਹਨਾਂ ਨੇ ਹੱਥ ਨਹੀਂ ਅੱਡਿਆ।
ਹੂੰ
ਜਿਸ ਪਿੰਡ 'ਚ ਵੀ ਗਏ ਆ, ਉਹਨਾਂ ਕਿਹਾ ਕੋਈ ਨਹੀਂ ਜੀ, ਗੁਰੂ ਦਾ ਭਾਣਾ ਮੰਨਾਂਗੇ, ਫਿਰ ਬਚ ਗਈਆਂ, ਫਿਰ ਪੈਰਾਂ ਤੇ ਖੜੇ ਹੋ ਜਾਵਾਂਗੇ। ਪਰ ਦੂਸਰੀ ਚੀਜ਼ ਇੱਕ ਹੋਰ ਬਹੁਤ ਵੱਡੀ ਪ੍ਰੋਬਲਮ ਆਉਣੀ ਹੈ।
ਹੂੰ
ਮੇਰਾ ਖਿਆਲ ਦੋ ਸੌ ਤੇ ਪਠਾਨਕੋਟ ਤੋਂ ਲੈ ਕੇ ਅਪ ਟੂ ਫਿਰੋਜ਼ਪੁਰ ਦੋ ਸੌ ਬ੍ਰੀਚਿਸ ਹੋਈਆਂ ਨੇ,
ਹੂੰ
ਉਹਨਾਂ ਨੂੰ ਕਦੋਂ ਭਰਨਾ?
ਹੂੰ
ਉਹ ਚੀਫ ਮਿਨਿਸਟਰ ਅਨਾਉਂਸ ਕਰੇ
ਹੂੰ ਅੱਛਾ।
ਤੇ ਉਹਦੇ ਤਾਂ ਹੀ ਭਰੇ ਜਾਣਗੇ ਜੇ ਗਵਰਨਮੈਂਟ ਆਫ ਇੰਡੀਆ ਦੀ ਧੌਣ ਤੇ ਗੋਡਾ ਰੱਖਾਂਗੇ ਕਿ ਤੁਹਾਡੀ ਤੁਹਾਡੀ ਤੁਹਾਡੇ ਬੰਕਰ ਜਿੱਥੇ ਤੁਸੀਂ ਰਿਪੇਅਰ ਕੀਤੇ, ਬਹੁਤ ਵੱਡਾ ਇਹ ਆਏਗਾ ਫੈਕਟਰ, ਜਿੱਥੋਂ ਜਿੱਥੋਂ ਬੰਕਰ ਰਿਪੇਅਰ ਹੋਏ ਉੱਥੇ ਦੁਬਾਰਾ ਫਿਰ ਮਿੱਟੀ ਪਾ ਕੇ ਉਹਨਾਂ ਨੂੰ ਪੂਰਨਾ ਚਾਹੀਦਾ ਸੀ, ਉੱਥੋਂ ਆਣ ਕੇ ਜਿਹੜੀ ਦਰਿਆ ਰਾਵੀ ਨੇ ਤੋੜਿਆ।
ਹੂੰ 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 ਰੰਧਾਵਾ ਸਾਹਿਬ, ਇੱਕ ਗੱਲ ਦੱਸਿਓ, ਰਿਐਲਿਟੀ ਦੇ ਵਿੱਚ ਪੰਜਾਬ ਹੜ੍ਹ ਮੁਕਤ ਹੋ ਸਕਦਾ? ਕਿਉਂਕਿ ਜਿਹੜੀ ਸਾਢੇ ਪੰਜ ਸੌ ਕਿਲੋਮੀਟਰ ਦੀ ਜਿਹੜੀ ਸਾਡੀ ਬਾਰਡਰ ਬੈਲਟ, ਜਿਹੜੀ ਇਹਨਾਂ ਸਾਰੀ ਦਰਿਆਵਾਂ ਦੇ ਕੰਢੇ ਵਸੇ ਹੋਏ ਜ਼ਿਲ੍ਹੇ ਨੇ ਸਾਰੇ, ਮਤਲਬ ਕਹਿੰਦੇ ਆ ਕਿ ਵਗਦੇ ਦਰਿਆਵਾਂ ਨੂੰ ਕਿਹੜਾ ਕਿਸੇ ਨੇ ਬੰਨ ਮਾਰਿਆ, ਜੇ ਕੰਢੇ ਵੀ ਮਜ਼ਬੂਤ ਹੋ ਜਾਣ, ਮਤਲਬ ਹੋ ਸਕਦਾ ਹਕੀਕਤ ਦੇ ਵਿੱਚ?
ਨਹੀਂ, ਵੇਖੋ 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 ਇੱਕ ਚੰਦੂ ਨੰਗਲ ਪਿੰਡ ਹੈ, ਕਿਤੇ ਜਾ ਕੇ ਨਾ ਤੁਸੀਂ ਆਪ ਜਾ ਕੇ ਵੇਖ ਕੇ ਆਇਓ ਕਦੀ,
ਹੂੰ
ਜਿਹੜੇ ਕਹਿ ਦਿੰਦੇ ਨੇ ਕਿ ਜੀ ਲੀਡਰ ਜਾਂਦੇ ਨਹੀਂ, ਅੱਜ ਕਿੰਨੇ ਪਿੰਡਾਂ ਦੇ ਤੁਹਾਨੂੰ ਮੈਂ ਨਾਂ ਸੁਣਾ ਦਿੱਤੇ ਤੇ ਗਿਆ ਹੀ ਆ ਤੇ ਮੈਨੂੰ ਉੱਥੇ ਰਿਐਲਿਟੀ ਪਤਾ ਕਿ ਕੀ ਹੈ।
ਹੂੰ ਹੂੰ
ਮੈਂ ਦੋ ਹਜ਼ਾਰ ਉੱਨੀ ਦੀ ਗੱਲ ਆ, ਬਿਫੋਰ ਕੋਵਿਡ, ਮੈਂ ਉੱਥੇ ਗਿਆ। ਮੈਂ ਕਿਹਾ ਜਦ ਮੈਂ ਪਿੰਡ ਵਾਲਿਆਂ ਨੂੰ ਵੈਸੇ ਨਹੀਂ ਗਿਆ, ਮੈਂ ਵੈਸੇ ਅੱਗੇ ਚਲਾ ਗਿਆ। ਮੈਂ ਕਿਹਾ ਪਾਕਿਸਤਾਨ ਸਾਹਮਣੇ ਆ।
ਹੂੰ
ਮੈਂ ਉੱਥੇ ਸਾਢੇ ਚਾਰ ਕਰੋੜ ਦੇ ਸਪਰ ਬਣਾਏ ਸੀ।
ਹੂੰ
ਪਾਕਿਸਤਾਨ ਵਾਲੇ ਆ ਕੇ ਖੜੇ ਹੋ ਗਏ, ਅਸੀਂ ਬਣ ਨਹੀਂ ਦੇਣੇ, ਤਾਂ ਅਸੀਂ ਡੰਡੇ ਨਾਲ ਉੱਥੇ ਖਲੋ ਕੇ ਬਣਵਾਏ।
ਹੂੰ
ਫਿਰ ਉਸ ਪਿੰਡ 'ਚ ਇੱਕ ਤੁਪਕਾ ਪਾਣੀ ਨਹੀਂ ਵੜਿਆ।
ਹੂੰ ਹੂੰ
ਤੇ ਕਿਉਂ ਕੌਣ ਨਹੀਂ ਕਹਿੰਦਾ ਜੀ ਦਰਿਆਵਾਂ ਨੂੰ ਜਿਹੜੇ ਨੇ ਨਹੀਂ ਬੰਨ ਵੱਜ ਸਕਦੇ, ਵੱਜ ਸਕਦੇ ਆ।
ਹੂੰ
ਜਿਸ ਤਰੀਕੇ ਨਾਲ ਮੈਂ ਕਹੀ ਜਾਂਦਾ, ਜੇ ਤੁਸੀਂ ਬਣਾ ਦਈਏ ਬਹੁਤ ਪੈਸਾ ਨਹੀਂ ਲੱਗਣਾ, ਤਿੰਨ ਤਿੰਨ ਚਾਰ ਸੌ ਕਰੋੜ 'ਚ ਟੋਟਲ ਜਿਹੜੀ ਆ ਉੱਥੋਂ ਲੈ ਕੇ ਤੇ ਜਿਹੜੀ ਆਪਾਂ ਧਾਲੀਵਾਲ ਸਾਹਿਬ ਜਿਹੜੇ ਰੋਜ਼ ਰੌਲੀ ਪਾਈ ਜਾਂਦੇ, ਉਹਨਾਂ ਨੂੰ ਮੈਂ ਕਹਿੰਦਾ ਕਿ ਇੱਧਰ ਨੂੰ ਰੌਲੀ ਨਾ ਪਾਓ ਲੋਕਾਂ ਦੇ ਵਿੱਚ, ਓਏ ਬਲੈਕ ਨਾ ਕਰੋ, ਬਲੈਕ ਨਾ ਕਰੋ, ਇੱਦਾਂ ਕਰੀ ਜਾਂਦੇ ਸੀ।
ਹੂੰ ਹੂੰ
ਉਹਨਾਂ ਨੂੰ ਕਹਿੰਦਾ ਕਿ ਰਲ ਕੇ ਇਕੱਠੇ ਹੋ ਕੇ ਉੱਥੇ ਕੀ ਹੈ। ਮੈਂ ਚਿੱਠੀ ਲਿਖੀ ਹੈ ਪ੍ਰਧਾਨ ਮੰਤਰੀ ਨੂੰ, ਤੁਸੀਂ ਮੇਰੇ ਖਿਆਲ ਪੜ੍ਹੀ ਹੈ ਕਿ ਨਹੀਂ ਪੜ੍ਹੀ ਤੁਸੀਂ?
ਹਾਂਜੀ ਹਾਂਜੀ ਹਾਂ।
ਉਹਦੇ 'ਚ ਮੈਂ ਸਪੈਸੀਫਿਕਲੀ ਲਿਖਿਆ ਕਿ ਫਸਟ ਡਿਫੈਂਸ ਲਾਈਨ ਤੁਹਾਡਾ ਬਣਦਾ ਕਿ ਤੁਸੀਂ ਇਹਨੂੰ ਮਜ਼ਬੂਤ ਕਰੋ।
ਮਜ਼ਬੂਤ ਕਰੋ।
ਪਾਕਿਸਤਾਨ ਦੀ ਕਿਉਂ ਨਹੀਂ ਟੁੱਟਦੀ?
ਹੂੰ
ਤਕਲੀਫ ਕਈਆਂ ਲੋਕਾਂ ਨੂੰ ਹੋਣੀ ਹੈ ਕਿ ਪਾਕਿਸਤਾਨ ਨੂੰ ਕਹਿੰਦੇ ਆ ਜੀ ਜਿਹੜੀ ਉਹਨਾਂ ਦੀ ਠੀਕ ਗੱਲ, ਉਹਨਾਂ ਦੀ ਕਿਉਂ ਨਹੀਂ ਟੁੱਟਦੀ?
ਹੂੰ ਹੂੰ
ਸਾਡੀ ਕਿਉਂ ਟੁੱਟਦੀ ਹਰ ਹੜ੍ਹ ਦੇ ਵਿੱਚ?
ਹੂੰ
ਕਿਉਂ ਨਹੀਂ ਪੱਥਰ ਹਿਲਾ ਸਕਦੇ ਉੱਥੋਂ ਤੱਕ?
ਹੂੰ
ਇਹਨਾਂ ਲੋਕਾਂ ਦਾ ਨੁਕਸਾਨ ਹੋਣ ਦੀ ਬਜਾਏ ਤੇ ਜੇ ਇੱਕ ਵਾਰ ਹਜ਼ਾਰ, ਦੋ, ਤਿੰਨ ਹਜ਼ਾਰ, ਪੰਜ ਹਜ਼ਾਰ ਕਰੋੜ ਲੱਗ ਜੇ ਸਿਰਫ ਸੱਕੀ ਨਾਲੇ ਨੂੰ, ਜਿਹਦਾ ਮੈਂ ਗੱਲ ਕਰ ਰਿਹਾ, ਟੋਟਲ ਪੰਦਰਾਂ ਸੌ ਕਰੋੜ ਰੁਪਇਆ ਲੱਗਦਾ।
ਹੂੰ
ਇਹ ਗਵਰਨਮੈਂਟ ਆਫ ਇੰਡੀਆ ਲਈ ਕੋਈ ਬਹੁਤ ਵੱਡਾ ਪੈਸਾ ਨਹੀਂ।
ਹੂੰ ਔਰ ਸਾਰੀ ਉਮਰ ਦਾ ਰੋਣਾ ਦੂਰ ਹੋ ਸਕਦਾ। ਅੱਛਾ, ਮੈਂ ਰੰਧਾਵਾ ਸਾਹਿਬ ਉਹੀ ਸਵਾਲ ਪੁੱਛਦਾ ਜਿਹੜੇ ਲੋਕਾਂ 'ਚ ਪ੍ਰਚਲਿਤ ਹੁੰਦੇ ਆ, ਕਿਉਂਕਿ ਤੁਸੀਂ ਕਲੈਰਿਟੀ ਦੇਣੀ ਹੁੰਦੀ ਹੈ, ਲੋਕਾਂ ਨੇ ਸਵਾਲ ਕਰਨੇ ਹੁੰਦੇ। ਇੱਕ ਸਵਾਲ ਉੱਠ ਰਿਹਾ, ਕਹਿੰਦੇ ਇਹ ਨਾ ਪੰਜਾਬ ਦੇ ਉਜਾੜੇ ਲਈ ਲਿਆਂਦੇ ਗਏ ਫਲੱਡਸ ਨੇ, ਨਾ ਕਿ ਆਏ ਹੋਏ ਨੇ, ਕਹਿੰਦੇ ਇਹ ਮੈਨ ਮੇਡ ਨੇ। ਉਹ ਉਹਨਾਂ ਬਾਰੇ ਕੀ ਕਹੋਗੇ?
ਨਹੀਂ, ਮੈਨ ਮੇਡ ਮੈਂ ਪਹਿਲਾਂ ਕਿਹਾ, ਪਹਿਲਾਂ ਤੇ ਪੰਜਾਬ ਦੇ ਆਫੀਸਰਾਂ ਦੀ ਤੇ ਰਿਸਪੌਂਸਿਬਿਲਟੀ ਫਿਕਸ ਕਰੋ।
ਹੂੰ
ਮੈਂ ਕਹੀ ਜਾਂਦਾ ਕਿ ਜਿਹੜਾ ਪਾਣੀ ਮੈਨੂੰ ਆਪਣੇ ਮੈਂ ਡਿਸਟ੍ਰਿਕਟ ਦੀ ਗੱਲ ਕਰ ਲੈਣਾ ਜਿੱਥੇ ਮੈਂ ਜ਼ਿਆਦਾ ਸਟੱਡੀ ਕੀਤੀ ਆ, ਵੀਹ ਸਤੰਬਰ ਤੱਕ ਉਹ ਉਸ ਲੈਵਲ ਤੇ ਸਾਨੂੰ ਹੀ ਰੱਖਣਾ ਸੀ। ਆਪਾਂ ਤੀਹ ਸਤੰਬਰ ਕੋਲ ਲੈ ਕੇ ਗਏ ਹਾਂ ਜੀ, ਤਾਂ ਅਕਤੂਬਰ ਚ ਹੜ੍ਹ ਆ ਗਏ।
ਹੂੰ ਹੂੰ
ਮੈਟਰੋਲੋਜੀ ਡਿਪਾਰਟਮੈਂਟ ਨੇ ਸੱਤ ਦਿਨ ਪਹਿਲਾਂ ਕਹਿ ਦਿੱਤਾ ਕਿ ਹੜ੍ਹ ਆਉਣਗੇ, ਇਹਨਾਂ ਨੇ ਕਿਉਂ ਨਹੀਂ ਪਾਣੀ ਛੱਡਿਆ?
ਹੂੰ ਹੂੰ ਹੂੰ
ਕਿਉਂ ਕਿਉਂ ਉਹਦਾ ਬਸੰਤਰ ਦਾ ਤੇ ਉਝ ਦਾ ਪਾਣੀ ਇਕੱਠਾ ਹੀ ਦੋਵੇਂ ਛੱਡ ਦਿੱਤੇ ਤੇ ਨਾਲ ਹੀ ਰਾਵੀ ਛੱਡ ਦਿੱਤੀ।
ਹੂੰ
ਤੇ ਫਿਰ ਮੈਨ ਮੇਡ ਕਿਹਨੇ ਕੀਤਾ ਜੀ? ਗਵਰਨਮੈਂਟ ਆਫ ਇੰਡੀਆ ਤਾਂ ਮੈਂ ਫਾਲਟ ਮੰਨਦਾ,
ਹੂੰ
ਜਿਹੜਾ ਸਤਲੁਜ ਦੇ ਵਿੱਚ ਜੋ ਬਣਿਆ ਉਹ ਕਿਉਂ ਨਹੀਂ? ਅੱਜ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਦਾ ਚੇਅਰਮੈਨ ਕੱਲ੍ਹ ਗੱਲਾਂ ਕਰਦਾ ਸੀ, ਦੁੱਖ ਆ ਰਿਹਾ ਸੀ ਕਿ ਪੰਜਾਬ ਡੋਬ ਕੇ ਰੱਖ ਦਿੱਤਾ ਤੇ ਇਹਦੇ ਤੇ ਇਹਦੇ ਤੇ ਕੋਈ ਸ਼ਰਮ ਹਯਾ ਦੇ ਸਿਕਨ ਕੋਈ ਨਹੀਂ ਸੀ, ਉਹਦੇ ਤੋਂ ਅਫਸੋਸ ਕੋਈ ਨਹੀਂ ਸੀ ਜਿਸ ਤਰੀਕੇ ਨਾਲ ਉਹ ਗੱਲਾਂ ਕਰ ਰਿਹਾ ਸੀ।
ਹੂੰ ਗੁਆਂਢੀ ਰਾਜ ਹਰਿਆਣੇ ਨੇ ਵੀ ਕਹਿ ਦਿੱਤਾ ਕਿ ਸਾਡੇ ਵੱਲ ਦੇਖਿਓ, ਪਾਣੀ ਨਾ ਭੇਜਿਓ, ਜਦੋਂ ਜ਼ਰੂਰਤ ਹੁੰਦੀ ਉਦੋਂ ਭੇਜਦੇ ਨਹੀਂ, ਹੁਣ ਸਾਨੂੰ ਡੋਬ ਕੇ ਨਾ ਰੱਖ ਦਿਓ।
ਇਹ ਤੇ ਮੇਰੇ ਤੋਂ ਚੀਫ ਮਿਨਿਸਟਰ ਸਾਹਿਬ ਬੈਠੇ ਜਵਾਬ ਦੇ ਸਕਦੇ ਆ, ਉਹ ਦੋਵੇਂ ਚੀਫ ਮਿਨਿਸਟਰ ਨੇ।
ਹੂੰ। ਇਸ ਤੋਂ ਇਲਾਵਾ B B M B ਦੀ ਕੱਲ ਪ੍ਰੈਸ ਕਾਨਫਰੰਸ ਹੋਈ, ਜੇ ਤੁਸੀਂ ਸੁਣੀ ਹੋਵੇ ਉਹਦੇ ਤਰਫ।
ਮੈਂ ਉਹਦੇ ਤੋਂ ਕਿਹਾ ਤਾਂ ਹੀ B B M B ਦੇ ਚੇਅਰਮੈਨ ਦੀਆਂ ਗੱਲਾਂ ਸੁਣੀਆਂ, ਅਫਸੋਸ ਹੋਇਆ ਕਿ ਜਦ ਨੈਸ਼ਨੈਲਿਟੀ ਖਤਮ ਹੋ ਗਈ,
ਹੂੰ ਹੂੰ ਹੂੰ
ਨੈਸ਼ਨੈਲਿਟੀ ਖਤਮ ਹੋ ਗਈ, ਦੇਸ਼ ਭਗਤੀ ਖਤਮ ਹੋ ਗਈ ਆ।
ਹੂੰ
ਉਹ ਤੇਰੀਆਂ ਅੱਖਾਂ 'ਚ ਹੀ ਸ਼ਰਮ ਹੈ ਨਹੀਂ। B B M B ਦੇ ਚੇਅਰਮੈਨ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਬੱਚੇ ਵਿਲਕਦੇ ਫਿਰਦੇ ਨੇ, ਚੀਕਾਂ ਮਾਰਦੇ ਫਿਰਦੇ ਨੇ, ਪੈਰ ਉਹਨਾਂ ਦੇ ਖਰਾਬ ਹੋ ਗਏ ਛੋਟੇ ਛੋਟੇ ਬੱਚਿਆਂ ਦੇ, ਤੇ ਪਾਣੀ ਦੇ ਵਿੱਚ ਤੁਰੇ ਫਿਰਦੇ ਆ, ਤੇ ਤੂੰ ਆਪਣੀਆਂ ਸਫਾਈਆਂ ਦੇ ਰਿਹਾ।
ਹੂੰ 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 ਹੂੰ
ਰਿਸਪੌਂਸਿਬਿਲਟੀ ਆਪਣੀ ਫਿਕਸ ਕਰ ਆਪਣੇ ਇਹਨਾਂ ਆਫੀਸਰਾਂ ਦੀ। ਕਿਉਂ ਨਹੀਂ ਡੀਸੀ ਜਿਹੜਾ ਰੋਪੜ ਆ, ਤੁਸੀਂ ਇੱਕ ਡੀਸੀ ਰੋਪੜ ਨੂੰ ਜਾ ਕੇ ਪੁੱਛੋ ਕਿ ਤੈਨੂੰ ਇਹਨਾਂ ਨੇ ਦਿੱਤੀ ਕਿ ਕਿੰਨਾ ਪਾਣੀ ਹੈ, ਕਿੰਨਾ ਲੈਵਲ ਹੈ, ਕਿੰਨਾ ਛੱਡਣ ਲੱਗੇ, ਕਿੱਧਰ ਨੂੰ ਜਾਣ ਲੱਗੇ।
ਹੂੰ ਹੂੰ
ਡੀਸੀ ਰੋਪੜ ਦੀ ਵੀ ਰਿਸਪੌਂਸਿਬਿਲਟੀ, ਕਿਉਂ ਨਹੀਂ ਪ੍ਰੈਸ ਕਾਨਫਰੰਸ ਡੀਸੀ ਰੋਪੜ ਕਰ ਰਿਹਾ? ਉਹ ਦੱਸੇ ਕਿ ਸਾਡੇ ਕੋਲ ਕੁਝ ਨਹੀਂ ਆਇਆ। ਇੱਕ ਮੈਂ ਚੀਜ਼ ਹੋਰ ਪੁੱਛਣੀ ਚਾਹੁੰਦਾ, ਮੈਂ ਇਹਦੇ ਚ ਨਾ ਮੇਰੇ ਕੋਲ ਮੇਰੇ ਖਿਆਲ ਪਿਆ ਹੋਣਾ
ਜੀ
ਇਹਦੇ ਚ ਮੈਸੇਜ ਇੱਕ ਕਿ ਨਹਿਰਾਂ ਦਾ ਜਿਹੜਾ ਪਾਣੀ ਆ
ਹੂੰ
ਉਹ ਕਦੋਂ ਨੂੰ ਭੇਜ ਦਿੱਤਾ?
ਹੂੰ
ਨਹਿਰਾਂ ਦਾ ਨਹਿਰਾਂ ਦੀ ਨੇ ਜਿਹੜੇ ਤੁਹਾਡੇ ਡਰੇਨਾਂ ਨੇ ਦੋ ਹਜ਼ਾਰ ਕਰੋੜ ਨਹਿਰਾਂ ਨੂੰ ਜਾ ਰਿਹਾ ਤੇ ਵੀਹ ਕਰੋੜ ਤੁਹਾਡਾ ਡਰੇਨਾਂ ਲਈ ਸਫਾਈਆਂ ਲਈ ਆ ਰਿਹਾ, ਤੇ ਬਚੇਗਾ ਕਿੱਥੋਂ ਪੰਜਾਬ?
ਡਰੇਨ ਹੂੰ ਹੂੰ
ਇਹ ਤਾਂ ਤੁਸੀਂ ਆਪ ਹੀ ਪੁੱਛ ਲਿਓ ਉਹਨਾਂ ਕੋਲ, ਗਵਰਨਮੈਂਟ ਕੋਲ ਪੁੱਛ ਲਓ ਕਿ ਕਿੰਨਾ ਨਹਿਰਾਂ ਨੂੰ ਦਿੱਤਾ ਤੇ ਕਿੰਨਾ।
ਅੱਛਾ, ਜਿਹੜੇ ਆ ਹੁਣ ਪਿਛਲੇ ਦਸ ਕੁ ਸਾਲ ਦੇ ਵਿੱਚ ਕਈ ਦਫਾ ਅਸੀਂ ਹਾਲਾਤ ਦੇਖ ਲਏ ਆ ਕਿ ਇਹ ਸਮਾਂ ਇਸ ਗੱਲ ਦੀ ਡਿਮਾਂਡ ਕਰ ਰਿਹਾ ਕਿ ਸਾਨੂੰ ਨਵਾਂ ਕਨਾਲ ਸਿਸਟਮ ਡਿਵੈਲਪ ਕਰਨ ਦੀ ਜ਼ਰੂਰਤ ਹੈ।
ਪਹਿਲੇ ਨੂੰ ਮੇਨਟੇਨ ਕਰ ਲਈਏ।
ਹੂੰ
ਵੇਖੋ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਸੀ ਕਨਾਲ ਸਿਸਟਮ ਤੇ ਉਹਦੇ ਬਾਅਦ ਅੰਗਰੇਜ਼ਾਂ ਦਾ, ਆਪਾਂ ਉਹਦੇ ਨਾਲ ਛੇੜਛਾੜ ਕੀਤੀ ਤੇ ਬਹੁਤ ਨੁਕਸਾਨ ਹੋਇਆ।
ਹੂੰ ਹੂੰ
ਸਭ ਕੁਝ ਅਸੀਂ ਪੱਕਾ ਕਰੀ ਜਾ ਰਹੇ ਹਾਂ, ਉਹ ਸੀਪੇਜ ਕਿੱਧਰ ਨੂੰ ਜਾਏਗੀ?
ਹੂੰ
ਤੁਹਾਡਾ ਵਾਟਰ ਲੈਵਲ ਇਸੇ ਕਰਕੇ ਇੰਨਾ ਡਾਊਨ ਜਾ ਰਿਹਾ।
ਹੂੰ
ਠੀਕ ਹੈ, ਤੁਸੀਂ ਜਿਹੜੀ ਸਾਈਡਾਂ ਨੂੰ ਉਹਨਾਂ ਪੱਕਾ ਕਰੋ, ਥੱਲੇ ਤੇ ਕੱਚਾ ਰਹਿਣ ਦਿਓ ਕਿ ਤੁਹਾਡਾ ਪਾਣੀ ਜ਼ਮੀਨ 'ਚ ਜਿਹੜਾ ਰੀਚਾਰਜ ਹੁੰਦਾ ਰਹੇ।
ਹੂੰ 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 ਸੋ ਮਲਟੀ ਰੀਜ਼ਨਸ ਨੇ, ਮਤਲਬ ਜਿਹੜੇ ਕਿ ਸਾਰੀ ਥੋੜੇ ਥੋੜੇ ਜਿਹੜੇ ਆ ਵਿੱਚ ਆਉਂਦੇ ਆ।
ਛੱਡ ਹੀ ਦਿੱਤਾ ਸੀ ਸਭ ਕੁਝ। ਥੋੜ੍ਹੀ ਥੋੜ੍ਹੀ ਸਖਤਾਈ ਕਰਨ ਦੀ ਲੋੜ ਹੈ ਬਿਊਰੋਕ੍ਰੇਸੀ ਨੂੰ ਨਾ, ਉਹਨਾਂ ਨੂੰ ਸਿਰ ਤੇ ਨਹੀਂ ਬਿਠਾਉਣ ਦੀ ਲੋੜ।
ਹੂੰ
ਸੈਕਟਰੀ ਇਰੀਗੇਸ਼ਨ ਸਾਹਿਬ ਨੂੰ ਵੀ ਥੋੜ੍ਹਾ ਜਿਹਾ ਐਰੋਗੈਂਸੀ ਛੱਡਣੀ ਪਏਗੀ।
ਹੂੰ ਹੂੰ
ਪਤਾ ਨਹੀਂ ਕਿੰਨਿਆਂ ਲੋਕਾਂ ਨੂੰ ਚਾਰਜ ਸ਼ੀਟਾਂ ਕਰ ਦਿੱਤੀਆਂ ਨੇ। ਠੀਕ ਹੈ, ਚਾਰਜ ਸ਼ੀਟ ਕਰੋ, ਪਰ ਉਹਨਾਂ 'ਚ ਇੰਨਾ ਵੀ ਡਰ ਨਾ ਆ ਜਾਏ ਕੋਈ ਕੰਮ ਹੀ ਨਾ ਕਰਨ।
ਹੂੰ
ਅੱਜ ਇਰੀਗੇਸ਼ਨ ਦੇ ਸੈਕਟਰੀ ਦੀ ਪ੍ਰੈਸ ਕਾਨਫਰੰਸ ਬਣਦੀ ਕਿ ਨਹੀਂ ਬਣਦੀ?
ਹੂੰ
ਉਹਦੀ ਬਣਦੀ ਕਿ ਨਹੀਂ ਬਣਦੀ? ਜਿਹੜਾ ਇੰਚਾਰਜ ਹੈ ਸਾਡੇ ਮਾਧੋਪੁਰ ਹੈੱਡਵਰਕਸ ਦਾ, ਉਹਦੀ ਬਣਦੀ ਹੈ ਨਾ?
ਹੂੰ
ਡਿਪਟੀ ਕਮਿਸ਼ਨਰ ਪਠਾਨਕੋਟ ਦੀ ਪ੍ਰੈਸ ਕਾਨਫਰੰਸ ਬਣਦੀ ਹੈ ਨਾ ਕਿ ਕਿਉਂ ਟੁੱਟੇ ਨੇ?
ਹੂੰ
ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀ ਪ੍ਰੈਸ ਕਾਨਫਰੰਸ ਬਣਦੀ ਹੈ।
ਕਲੈਰੀਫਿਕੇਸ਼ਨ ਜ਼ਰੂਰੀ, ਐਟਲੀਸਟ ਲੋਕਾਂ ਨੂੰ ਪਤਾ।
ਕਲੈਰੀਫਿਕੇਸ਼ਨ ਜ਼ਰੂਰੀ ਆ।
ਬਿਲਕੁਲ ਠੀਕ ਹੈ ਰੰਧਾਵਾ ਸਾਹਿਬ, ਤੁਸੀਂ ਇਸ ਸਮੇਂ ਦੇ ਵਿੱਚ ਸਮਾਂ ਕੱਢਿਆ ਔਰ ਇਸ ਹਾਲਾਤ ਦੇ ਵਿੱਚ ਗੱਲਬਾਤ ਕੀਤੀ, ਤੁਹਾਡਾ ਸ਼ੁਕਰੀਆ, ਧੰਨਵਾਦ, ਮਿਹਰਬਾਨੀ। ਸੋ ਇਹ ਸਨ ਸੁਖਜਿੰਦਰ ਸਿੰਘ ਰੰਧਾਵਾ ਕਿ ਬਹੁਤ ਸਾਰੇ ਕਾਰਨ ਨੇ ਕਿ ਜਿਨ੍ਹਾਂ ਨੂੰ ਅਸੀਂ ਗੰਭੀਰਤਾ ਨਾਲ ਲੈ ਕੇ, ਸੰਜੀਦਗੀ ਨਾਲ ਲੈ ਕੇ ਉਹਨਾਂ ਦੇ ਕੰਮ ਨੇਪਰੇ ਚਾੜ੍ਹ ਦਿੰਦੇ ਹਾਂ ਤੇ ਇਹ ਹਾਲਾਤ ਕਹਿੰਦੇ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਨਾ ਵੇਖਣੇ ਪੈਣ, ਸਿਰਫ ਇਹ ਇਤਿਹਾਸ ਦੇ ਪੰਨੇ ਬਣ ਕੇ ਰਹਿ ਜਾਣ। ਅੱਜ ਦੇ ਲਈ ਇੰਨਾ ਹੀ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।